ਅਹਿਮ ਫੈਸਲਾ ਹਾਈ ਕੋਰਟ ਦੀ ਦਰਵਾਜ਼ੇ ਤੋਂ ਨਿਕਲ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਪਹੁੰਚਿਆ ਤੇ ਉਸ ਤੋਂ ਬਾਅਦ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੈ ਕਿ ਰਾਮ ਰਹੀਮ ਨੂੰ ਇਹਨਾਂ ਚੋਣਾਂ ਤੋਂ ਪਹਿਲਾਂ ਇਸ ਤਰੀਕੇ ਨਾਲ ਰਾਹਤ ਮਿਲਣੀ, ਕੀ ਅਸਰ ਰਹੂਗਾ ਇਹਦਾ? ਕੋਈ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਇਹਦੇ ਪਿੱਛੇ ਕਹਾਣੀ ਕੀ ਹੈਗੀ ਤੁਹਾਡੇ ਹਿਸਾਬ ਨਾਲ?
ਦੇਖੋ ਜੀ, ਪਹਿਲੇ ਗੱਲ ਤੇ ਜਦੋਂ ਇਸ ਬੰਦੇ ਦਾ ਨਾਂ ਲੈਂਦੇ ਆ ਰਾਮ ਰਹੀਮ ਔਰ ਇਹਦੀਆਂ ਕਰਤੂਤਾਂ ਨੇ, ਇਹਦੇ ਉੱਤੇ double murder, double rape and ਪਤਾ ਨਹੀਂ ਸੀ।
ਜੀ।
ਓਕੇ, ਇਹ ਕਨਵਿਕਟਡ ਗਾਇ ਇੰਨੇ ਸਾਲਾਂ ਦੇ ਅੰਦਰ ਅੰਦਰ ਵੀ ਰਾਜਾ ਰਿਹਾ ਕਾਹਦਾ ਹੈ? ਹਰ ਚਾਰ ਮਹੀਨੇ ਬਾਅਦ ਤੇ ਦੋ ਮਹੀਨੇ ਛੁੱਟੀ ਮਿਲ ਜਾਂਦੀ ਸੀ। ਸਿਮਿਲਰਲੀ ਜਿਵੇਂ ਕੋਈ ਬੰਦਾ ਦੁਬਈ ਜਾਂਦਾ ਹੈ, ਚਾਰ ਮਹੀਨੇ ਕੰਮ ਗਿਆ, ਦੋ ਮਹੀਨੇ ਬਾਅਦ ਛੁੱਟੀ ਆ ਗਿਆ। ਇਹਨੂੰ ਭੈੜੀ ਖਬਰ ਹੋ ਹੀ ਨਹੀਂ ਸਕਦੀ।
ਜੀ
This is a encouragement to every would be rapist and murderer. Election ਦੇ ਦੌਰ 'ਚ ਸਭ ਕੁਝ ਪੋਸੀਬਲ ਹੈ, ਪਰ ਸਰਕਾਰਾਂ ਜਾਂ ਪਾਰਟੀਆਂ ਇੰਨੀਆਂ ਡਿੱਗ ਜਾਣਗੀਆਂ, ਇੱਕ ਨੀਚ ਇਨਸਾਨ ਨੂੰ ਇਸ ਤਰ੍ਹਾਂ ਬਾਹਰ ਕੱਢ ਦੇਣਗੀਆਂ, ਇਹ ਤੋਂ ਨੀਚ ਐਕਸ਼ਨ ਹੋ ਨਹੀਂ ਸਕਦਾ।
ਸੁਨੀਲ ਜਾਖੜ ਨੂੰ ਵੀ ਕਿਸੇ ਨੇ ਸਵਾਲ ਕਰ ਲਿਆ, ਕਹਿੰਦੇ ਕਿ ਤੁਹਾਨੂੰ ਪਤਾ ਲੱਗਾ ਕਿ ਰਾਮ ਰਹੀਮ ਨੂੰ ਛੱਡ ਦਿੱਤਾ ਗਿਆ, ਤੁਹਾਡਾ ਵਰਡਿਕਟ ਕੀ ਹੈ, ਤੁਹਾਡਾ ਉੱਤੇ ਪੱਖ ਕੀ ਹੈਗਾ ਤੁਹਾਡਾ? ਤਾਂ ਉਹ ਕਹਿੰਦੇ ਮੈਨੂੰ ਹਾਲੇ ਖਬਰ ਨਹੀਂ ਪਤਾ ਲੱਗੀ। ਲੱਗਦਾ ਕਿ ਇਹਦੇ ਪਿੱਛੇ ਸਿਆਸੀ ਇਹ ਜਿਹੜੀ ਚੁੱਪ ਹੈਗੀ ਆ, ਇਹਦੇ ਪਿੱਛੇ ਉਹਨਾਂ ਨੂੰ ਪਤਾ ਹੈਗਾ ਕਿ ਉਹਦੇ ਕੋਲ, ਉਸ ਵਿਅਕਤੀ ਕੋਲ ਵੋਟਾਂ ਵੱਡੇ ਪੱਧਰ ਤੇ ਹੈਗੀਆਂ, ਇਸੇ ਕਰਕੇ ਸਿਆਸੀ ਚੁੱਪ ਹੈਗੀ ਹੈ ਸਾਰੀ ਇਸ ਵੇਲੇ Punjab ਦੇ ਵਿੱਚ, ਖਾਸ ਕਰਕੇ ਕਿਉਂਕਿ ਸੱਤਵਾਂ ਗੇੜ ਹੈਗਾ ਤੇ Punjab ਮੁੱਖ ਤੌਰ ਤੇ ਦੇਖਿਆ ਜਾ ਰਿਹਾ ਇਸ ਪੂਰੇ ਮਾਹੌਲ ਦੇ ਦੌਰਾਨ।
ਇਹੀ ਤਾਂ ਸਭ ਤੋਂ ਵੱਡੀ ਪਰੇਸ਼ਾਨੀ ਵਾਲੀ ਗੱਲ ਏ। ਅ ਲੀਡਰ, ਅ ਪੋਲੀਟੀਸ਼ੀਅਨ ਦਾ ਕੰਮ ਕੀ ਹੈ? ਉਹਦਾ ਕੰਮ ਹੈ ਸਮਾਜ ਦਾ ਧਿਆਨ ਰੱਖਣਾ। ਉਹ ਆਪ ਚੁਣ ਕੇ ਆਉਂਦੇ ਨੇ, ਹੁਣ ਜਿਵੇਂ ਗਰਮੀ 'ਚ ਭੱਜੇ ਫਿਰਦੇ ਨੇ, ਵੋਟ ਮੰਗਦੇ ਫਿਰਦੇ ਨੇ, ਤਰਲੇ ਲੈਂਦੇ ਫਿਰਦੇ ਨੇ।
ਇਦਾਂ ਦੇ ਵਿਅਕਤੀ ਜਦੋਂ ਆਪਣੇ ਨਾਮ ਦੇ ਨਾਲ ਰਾਮ ਦਾ ਸ਼ਬਦ ਲਾ ਲੈਂਦੇ ਨੇ, ਰਹੀਮ ਦਾ ਸ਼ਬਦ ਲਾ ਲੈਂਦੇ ਨੇ, ਸਿੰਘ ਲਾ ਲੈਂਦੇ ਨੇ, ਤਾਂ ਆਪਣੇ ਆਪ ਦੇ ਵਿੱਚ ਬੜੀ ਚਿੰਤਾ ਹੁੰਦੀ ਹੈ। ਜਿਹੜੇ ਅਸਲ ਮਾਇਨੇ ਦੇ ਵਿੱਚ ਧਰਮ ਧਰਮ ਦੇ ਨਾਲ ਜੁੜੇ ਹੋਏ ਲੋਕ ਨੇ ਜਾਂ ਧਾਰਮਿਕ ਲੋਕ ਨੇ, ਉਹਨਾਂ ਦੀਆਂ ਭਾਵਨਾਵਾਂ ਨੂੰ ਕਿੰਨੀ ਠੇਸ ਪਹੁੰਚਦੀ ਹੈ, ਬੜੀ ਹੈਰਾਨੀ ਹੁੰਦੀ ਹੈ। ਮੈਨੂੰ ਲੱਗਦਾ ਕਿ ਇਦਾਂ ਦੇ ਵਿਅਕਤੀਆਂ ਨੂੰ, ਖਾਸ ਕਰਕੇ ਇਦਾਂ ਦੇ ਨਾਮਾਂ ਨੂੰ ਤਾਂ ਨਹੀਂ ਇਸਤੇਮਾਲ ਕਰਨਾ ਚਾਹੀਦਾ ਜਦੋਂ ਤੁਸੀਂ ਕਨਵਿਕਟਡ ਹੈਗੇ ਹੋ। ਗੁਰਮੀਤ ਸਿੰਘ ਨਾਮ ਸੀ ਉਸ ਵਿਅਕਤੀ ਦਾ ਤੇ ਉਹ ਰਾਮ ਰਹੀਮ ਸਾਰਾ ਕੁਝ ਲਾ ਕੇ ਤਾਂ ਲੋਕਾਂ ਦੇ ਵਿੱਚ ਵਿਚਰ ਰਿਹਾ, ਬੜੀ ਚਿੰਤਾ ਦੀ ਗੱਲ ਹੈ। ਹਾਲਾਂਕਿ ਬਹੁਤ ਸਾਰੇ ਲੋਕ ਹਾਲੇ ਵੀ ਉਹਨਾਂ ਨੂੰ ਆਪਣਾ ਈਸ਼ਟ ਮੰਨਦੇ ਨੇ, ਗੁਰੂ ਮੰਨਦੇ ਨੇ।
ਅਨਪੜ੍ਹਤਾ ਇਹ ਦੂਰ ਨਹੀਂ ਕਰਨਾ ਚਾਹੁੰਦੇ। ਉਹ ਇੱਕ ਅੱਗੇ ਤਾਂ ਡੇਰੇ ਫਲਦੇ ਡੇਰੇ ਫਲਦੇ ਰਹਿਣ, ਉਹ ਇਹਨਾਂ ਦੇ ਇਸੇ ਇਹੋ ਜਿਹੇ ਕੰਮ ਚੱਲਦੇ ਰਹਿਣ। ਸੋ ਕਾਰਨ ਤੇ ਅਨਪੜ੍ਹਤਾ, ਅੰਧਭਗਤੀ ਹੈ, ਜਿਹੜੀ ਦੂਰ ਕਰਨਾ ਸਰਕਾਰ ਦਾ ਕੰਮ ਹੈ। ਅਨਪੜ੍ਹਤਾ ਮਿਟਦੀ ਹੈ ਸਿਰਫ ਪੜ੍ਹਾਈ ਨਾਲ। ਪੜ੍ਹਾਈ ਦੇ ਪੜ੍ਹਾਈ ਹੁਣ ਮੁਸ਼ਕਿਲ ਤੋਂ ਮੁਸ਼ਕਿਲ ਹੋਈ ਜਾ ਰਹੀ ਹੈ। ਲੋਕਾਂ ਨੂੰ ਆਪ ਹੀ ਧਿਆਨ ਹੋਣਾ ਚਾਹੀਦਾ ਹੈ ਕਿ ਬਾਬਾ ਤੁਹਾਨੂੰ ਦੱਸਦਾ ਕੀ ਹੈ। ਹਾਂਜੀ, ਬਾਬਾ ਕਹਿੰਦਾ ਆ ਨਾ ਕਰੋ, ਆ ਨਾ ਕਰੋ, ਅਰੇ ਉਹ ਤੇ ਤੁਹਾਨੂੰ ਵੀ ਪਤਾ ਹੈ।
ਅੱਜ ਸੁਨੀਲ ਜਾਖੜ ਵੀ ਪੱਤਰਕਾਰਾਂ ਦੇ ਸਾਹਮਣੇ ਪੇਸ਼ ਹੋਏ, ਕਹਿੰਦੇ ਕਿ ਦੋ ਮਸਲੇ ਬੜੇ ਚੱਕਣ ਵਾਲੇ ਨੇ, ਬੜੇ ਸਮਝਣ ਵਾਲੇ ਨੇ, Punjab ਨਾਲ ਬੜੇ ਜੁੜੇ ਹੋਏ ਨੇ। ਕਹਿੰਦੇ ਇੱਕ ਨਸਲ ਬਚਾਉਣੀ ਤੇ ਦੂਜੀ ਫਸਲ ਬਚਾਉਣੀ। ਹੁਣ ਜਦੋਂ ਭਾਜਪਾ ਦਾ ਵਿਅਕਤੀ ਇਹ ਟਿੱਪਣੀ ਕਰੇ ਕਿ ਨਸਲ ਬਚਾਉਣੀ ਜ਼ਰੂਰੀ ਹੈ ਤੇ ਫਸਲ ਬਚਾਉਣੀ ਜ਼ਰੂਰੀ ਹੈ, ਉਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਭਾਜਪਾ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਕਿ ਨਸਲ ਕਿਸ ਤਰੀਕੇ ਨਾਲ, ਨਸਲਾਂ ਦਾ ਨੁਕਸਾਨ ਕਿਸ ਤਰੀਕੇ ਨਾਲ ਨਸ਼ੇ ਨਾਲ ਹੋ ਰਿਹਾ ਤੇ ਫਸਲ ਦਾ ਕਿਸ ਤਰੀਕੇ ਨਾਲ ਨੁਕਸਾਨ, ਪਿਛਲੇ ਦਿਨਾਂ ਦੇ ਵਿੱਚ ਹੀ ਅੰਦੋਲਨ ਦੇਖਿਆ। ਇਹ ਦੋਹੇ ਟਿੱਪਣੀਆਂ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ?
ਉਹੀ ਗੱਲਾਂ ਹੋ ਗਈਆਂ ਕਿ ਜਦੋਂ ਕਿਸਾਨਾਂ ਦੀ ਤੁਸੀਂ ਕਰਦੇ ਹੋ ਫਸਲ ਦੀ ਗੱਲ, ਨਸਲ ਦੀ ਗੱਲ, ਫਸਲਾਂ ਦਾ ਸੱਤਿਆਨਾਸ਼ ਤੁਸੀਂ ਕਰ ਦਿੱਤਾ। ਅਰੇ ਐਮਐਸਪੀ ਕਿਉਂ ਨਹੀਂ ਦੇ ਰਹੇ?
ਫਿਰ ਨਸਲ ਕਿਉਂ ਜਾ ਰਹੀ ਹੈ, ਨਸਲ ਖਰਾਬ ਕਿਉਂ ਹੋ ਰਹੀ ਹੈ? ਬਸ ਤੁਸੀਂ ਇਨਕਰੇਜ ਕਰਨ ਰਹੇ ਹੋ, ਆਈਲੈਟ ਦਿਨ ਦਿਹਾੜੇ ਖੋਲੀ ਜਾ ਰਹੇ ਹੋ, ਇੱਥੇ ਤੁਸੀਂ ਜੌਬ ਕ੍ਰੀਏਟ ਨਹੀਂ ਕਰ ਰਹੇ। ਦੇਖੋ, ਕੋਈ ਸ਼ਾਰਟੇਜ ਨਹੀਂ ਹੈ Punjab ਦੇ ਵਿੱਚ ਅੱਜ ਵੀ, ਜੇ ਇੰਪਲੋਇਮੈਂਟ ਦੇਣੀ ਹੋਏ ਨੋ ਪ੍ਰੋਬਲਮ ਐਟ ਆਲ।
ਸਤਿ ਸ਼੍ਰੀ ਅਕਾਲ ਦੋਸਤੋ, News Only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਵੱਖ-ਵੱਖ ਸਿਆਸੀ ਮੁੱਦਿਆਂ ਨੂੰ ਲੈ ਕੇ ਜਿਹੜੇ ਸਵਾਲ ਉੱਠ ਰਹੇ ਨੇ ਉਹਨਾਂ ਦੇ ਜਵਾਬ ਖੰਗਾਲਣ ਦੀ ਕੋਸ਼ਿਸ਼ ਕਰਦੇ ਤੇ ਨਾਲ ਦੀ ਨਾਲ ਕਈ ਵੇਲੇ ਮਸਲੇ ਜਿਹੜੇ ਨੇ ਕਾਫੀ ਸੰਜੀਦਾ ਹੁੰਦੇ ਨੇ, Punjab ਦੀ ਧਰਾਤਲ ਨਾਲ ਜੁੜੇ ਹੁੰਦੇ ਨੇ। ਕਈ ਵੇਲੇ ਮਸਲੇ ਉਹ ਵੀ ਹੁੰਦੇ ਨੇ ਕਿ ਕੁਝ ਨਾਮਵਰ ਸ਼ਖਸੀਅਤਾਂ ਦੇ ਨਾਮ ਨਾਲ ਵੀ ਜੁੜੇ ਹੁੰਦੇ ਨੇ। ਤੇ ਅੱਜ ਜਿੱਥੇ ਅਸੀਂ Punjab ਦੇ ਨਾਲ ਇੱਕ ਅਹਿਮ ਮਸਲੇ ਦੇ ਜੁੜੇ ਦੀ ਗੱਲ ਕਰਨੀ ਹੈ, Punjab ਦੇ ਵਿੱਚ ਸਿਆਸਤ ਨੂੰ ਲੈ ਕੇ ਜਿਸ ਤਰੀਕੇ ਨਾਲ ਚਰਚਾ ਚੱਲੀ ਹੋਈ ਹੈ ਉਹਦੀ ਗੱਲ ਕਰਨੀ ਹੈ, ਤਾਂ ਦੂਜੇ ਪਾਸੇ ਇੱਕ ਬੜਾ ਅਹਿਮ ਫੈਸਲਾ ਹਾਈ ਕੋਰਟ ਦੀ ਦਰਵਾਜ਼ੇ ਤੋਂ ਨਿਕਲ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਪਹੁੰਚਿਆ ਤੇ ਉਸ ਤੋਂ ਬਾਅਦ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੈ। ਮਾਮਲਾ ਰਾਮ ਰਹੀਮ ਨਾਲ ਜੁੜਿਆ ਹੋਇਆ ਕਿਉਂਕਿ ਦੋ ਹਜ਼ਾਰ ਦੋ ਦਾ ਕੇਸ ਸੀਗਾ ਜਿਹਦੇ ਵਿੱਚ ਰਣਜੀਤ ਸਿੰਘ ਦੇ ਕਤਲ ਨੂੰ ਲੈ ਕੇ ਰਾਮ ਰਹੀਮ ਨੂੰ ਪਿਛਲੇ ਦਿਨਾਂ ਦੇ ਵਿੱਚ ਸਜ਼ਾ ਸੁਣਾਈ ਗਈ ਸੀ ਕਿ ਸੀਬੀਆਈ ਅਦਾਲਤ ਨੇ ਸਾਫ਼ ਤੌਰ ਤੇ ਜ਼ਿਕਰ ਕਰ ਦਿੱਤਾ ਸੀਗਾ ਕਿ ਸ਼ਮੂਲੀਅਤ ਹੈਗੀ ਹੈ ਡੇਰਾ ਮੁਖੀ ਦੀ, ਤੇ ਉਸ ਤੋਂ ਬਾਅਦ ਸਜ਼ਾ ਸੁਣਾ ਦਿੱਤੀ ਗਈ ਸੀ। ਪਰ ਮਾਮਲੇ ਨੂੰ ਚੈਲੰਜ ਜਿਹੜਾ ਸੀਗਾ ਹਾਈ ਕੋਰਟ ਦੇ ਵਿੱਚ ਕੀਤਾ ਗਿਆ ਸੀਗਾ ਤੇ ਉੱਥੋਂ ਹੁਣ ਸਿੱਧੇ ਤੌਰ ਤੇ ਹਾਈ ਕੋਰਟ ਨੇ ਸੀਬੀਆਈ ਦੇ ਫੈਸਲੇ ਨੂੰ ਰੱਦ ਕਰਕੇ ਰਾਮ ਰਹੀਮ ਨੂੰ ਇਸ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ ਹੈਗਾ। ਦੋ ਹਜ਼ਾਰ ਦੋ ਦੇ ਵਿੱਚ ਇਹ ਮਸਲੇ ਨੂੰ ਲੈ ਕੇ ਇਸ ਕਰਕੇ ਚਰਚਾ ਕਰਨੀ ਬਣਦੀ ਕਿਉਂਕਿ ਰਣਜੀਤ ਸਿੰਘ ਨੂੰ ਲੈ ਕੇ ਡੇਰਾ ਮੁਖੀ ਨੂੰ ਸ਼ਾਇਦ ਸ਼ੱਕ ਸੀਗਾ ਕਿ ਇਸੇ ਵਿਅਕਤੀ ਨੇ ਜੋਨ ਜਿਹੜਾ ਯੌਨ ਸ਼ੋਸ਼ਣ ਦਾ ਮਸਲਾ ਉਹਦੇ ਉੱਪਰ ਲੱਗਿਆ ਸੀਗਾ, ਉਹਦੇ ਵਿੱਚ ਜਿਹੜਾ ਰਣਜੀਤ ਸਿੰਘ ਆ ਉਹਨੇ ਹੀ ਆਪਣੀ ਭੈਣ ਤੋਂ ਚਿੱਠੀ ਜਿਹੜੀ ਆ, ਗੁੰਮਨਾਮ ਚਿੱਠੀ ਜਿਹੜੀ ਚਰਚਾ ਬੜੀ ਚੱਲੀ ਸੀ, ਉਹ ਦਵਾਈ ਸੀ ਤੇ ਉਸ ਤੋਂ ਬਾਅਦ ਹੀ ਉਹਦੇ ਖਿਲਾਫ ਕਾਰਵਾਈ ਸ਼ੁਰੂ ਹੋਈ ਸੀ ਤੇ ਇਸੇ ਕਰਕੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਪਰ ਸੀਬੀਆਈ ਅਦਾਲਤ ਨੇ ਮੰਨ ਲਿਆ ਸੀ ਵੀ ਹਾਂ, ਇਹ ਹੱਤਿਆ ਜਿਹੜੀ ਆ ਰਾਮ ਰਹੀਮ ਨੇ ਕਰਵਾਈ ਹੈ ਤੇ ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਸਜ਼ਾ ਸੁਣਾ ਦਿੱਤੀ ਸੀ। ਪਰ ਅਪੀਲ ਜਿਹੜੀ ਸੀਗੀ ਉਹ ਹਾਈ ਕੋਰਟ ਦੇ ਵਿੱਚ ਕੀਤੀ ਹੋਈ ਸੀ ਤੇ ਉਸ ਦੀ ਸੁਣਵਾਈ ਤੋਂ ਬਾਅਦ ਰਾਹਤ ਦੇ ਦਿੱਤੀ ਗਈ ਹੈ, ਬਰੀ ਕਰ ਦਿੱਤਾ ਗਿਆ। ਉਹ ਮਾਮਲਾ ਜਿਹੜਾ ਸੀਬੀਆਈ ਨੇ ਜਿਹੜਾ ਫੈਸਲਾ ਸੁਣਾਇਆ ਸੀ ਉਹਨੂੰ ਰੱਦ ਕਰ ਦਿੱਤਾ ਗਿਆ। ਇਸੇ ਤਰੀਕੇ ਨਾਲ ਰਾਮ ਰਹੀਮ ਦੇ ਖਿਲਾਫ ਦੋ ਕੇਸ ਹੋਰ ਨੇ ਜਿਨ੍ਹਾਂ ਦਾ ਅਸੀਂ ਜ਼ਿਕਰ ਕਰਦੇ ਚੱਲੀਏ, ਕਿਉਂਕਿ ਇੱਕ ਕੇਸ ਤਾਂ ਯੌਨ ਸ਼ੋਸ਼ਣ ਵਾਲਾ ਹੈਗਾ, ਸਾਧਵੀਆਂ ਦੇ ਯੌਨ ਸ਼ੋਸ਼ਣ ਵਾਲਾ, ਤੇ ਦੂਜਾ ਛਤਰਪਤੀ ਸ਼ਿਵਾ ਜਿਹੜਾ ਅਸੀਂ ਗੱਲ ਕਰਦੇ ਹਾਂ ਉਹ ਪੱਤਰਕਾਰ ਸੀਗੇ ਛਤਰ ਛਤਰਪਤੀ, ਉਹਨਾਂ ਦੀ ਕਤਲ ਦਾ ਕੇਸ ਸੀਗਾ। ਤਾਂ ਉਸ ਕੇਸ ਨੂੰ ਵੀ ਲੈ ਕੇ ਕਿਉਂਕਿ ਸੀਬੀਆਈ ਅਦਾਲਤ ਨੇ ਉਹਦੇ ਵਿੱਚ ਵੀ ਸਜ਼ਾ ਸੁਣਾਈ ਹੋਈ ਹੈ ਤੇ ਉਮਰ ਕੈਦ ਤੇ ਦਸ ਸਾਲ ਦੀ ਸਜ਼ਾ ਜਿਹੜਾ ਉਹ ਲਗਾਤਾਰ ਚੱਲ ਰਹੀ ਹੈ, ਹਾਲੇ ਉਹ ਕਾਬਜ ਹੈਗੀ ਹੈ। ਪਰ ਮਸਲਾ ਇਹ ਹੈ ਕਿ ਉਹਦੇ ਰਿਗਾਰਡਿੰਗ ਵੀ ਹਾਈ ਕੋਰਟ ਦੇ ਵਿੱਚ ਜਿਹੜੀਆਂ ਅਪੀਲਾਂ ਨੇ ਉਹ ਡੇਰਾ ਮੁਖੀ ਦੇ ਵੱਲੋਂ ਪਾਈਆਂ ਗਈਆਂ ਨੇ ਤੇ ਪਤਾ ਨਹੀਂ ਕਿ ਸਿਆਸਤ ਕੇਸ ਭਾਰ ਪੈਂਦੀ ਹੈ ਤਾਂ ਉਧਰਲੀ ਵੀ ਰਾਹਤ ਮਿਲ ਜਾਵੇ। ਪਰ ਪੂਰੇ ਮਸਲੇ ਤੇ ਗੱਲਬਾਤ ਕਰਨੀ ਹੈ, ਨਾਲ ਦੀ ਨਾਲ ਗੱਲਬਾਤ ਇਹ ਵੀ ਕਰਨੀ ਹੈ ਕਿ Punjab ਦੀ ਫੇਰੀ ਤੇ ਸਿਆਸੀ ਵੱਡੇ ਵੱਡੇ ਆਗੂ ਪਹੁੰਚ ਰਹੇ ਨੇ, ਉਹਨਾਂ ਦੇ ਜਿਹੜੇ ਬਿਆਨ ਨੇ ਉਹ ਵੀ ਬੜੇ ਸੁਣਨ ਵਾਲੇ ਤੇ ਸਮਝਣ ਵਾਲੇ ਨੇ। ਪੂਰੇ ਮਸਲੇ ਤੇ ਗੱਲਬਾਤ ਲਈ ਸਾਡੇ ਨਾਲ ਕੈਪਟਨ ਜੀ ਐਸ ਘੁੰਮਣ ਜੁੜਨਗੇ। ਘੁੰਮਣ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਹਰਦੀਪ ਜੀ, ਸਾਰੇ ਵੇਖਣ ਵਾਲਿਆਂ ਸੁਣਨ ਵਾਲਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਘੁੰਮਣ ਸਾਹਿਬ, ਮਾਮਲਾ ਤੁਹਾਡੇ ਤੱਕ ਪਹੁੰਚ ਗਿਆ ਹੋਣਾ। ਰਾਮ ਰਹੀਮ ਨੂੰ ਇੱਕ ਕੇਸ ਦੇ ਵਿੱਚ ਬਰੀ ਕਰ ਦਿੱਤਾ ਗਿਆ ਤੇ ਇਸ ਕੇਸ ਨੂੰ ਬਰੀ ਕਰਨ ਤੋਂ ਬਾਅਦ Punjab ਦੇ ਲੋਕਾਂ ਦੇ ਵਿੱਚ ਖਾਸ ਕਰਕੇ ਤੇ ਖਾਸ ਕਰਕੇ ਸਿੱਖ ਤਬਕਿਆਂ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਕਿ ਕਿਸ ਤਰੀਕੇ ਦੇ ਨਾਲ ਜੇ ਸੀਬੀਆਈ ਅਦਾਲਤ ਨੇ ਇਹਦਾ ਵੱਡਾ ਫੈਸਲਾ ਸੁਣਾਇਆ ਸੀ ਤਾਂ ਹਾਈ ਕੋਰਟ ਨੇ ਕੇਸ ਬਿਨਾਂ ਤੇ ਇਹਨੂੰ ਰੱਦ ਕਰਕੇ ਰਾਮ ਰਹੀਮ ਨੂੰ ਬਰੀ ਕਰ ਦਿੱਤਾ, ਤਾਂ ਉਹਨਾਂ ਨੂੰ ਇਹ ਵੀ ਸ਼ੰਕੇ ਪੈਦਾ ਹੋ ਗਏ ਕਿ ਦੋ ਕੇਸ ਜਿਹੜੇ ਹੋਰ ਚੱਲਦੇ ਨੇ, ਛਤਰਪਤੀ ਜਿਹੜਾ ਜਰਨਲਿਸਟ ਸੀਗਾ ਉਹਦਾ ਤੇ ਦੂਜਾ ਯੌਨ ਸ਼ੋਸ਼ਣ ਵਾਲਾ, ਕਿਤੇ ਉਹ ਉਹਨਾਂ ਕੇਸਾਂ ਦੇ ਵਿੱਚ ਵੀ ਇੱਦੀ ਸਿਆਸੀ ਲਾਹੇ ਲਈ ਰਾਹਤ ਨਾ ਦਿੱਤੀ ਜਾਵੇ। ਤੁਸੀਂ ਇਸ ਪੂਰੇ ਮਸਲੇ ਨੂੰ ਕਿਸ ਤਰੀਕੇ ਨਾਲ ਸਮਝ ਰਹੇ ਹੋ ਕਿ ਰਾਮ ਰਹੀਮ ਨੂੰ ਇਹਨਾਂ ਚੋਣਾਂ ਤੋਂ ਪਹਿਲਾਂ ਇਸ ਤਰੀਕੇ ਨਾਲ ਰਾਹਤ ਮਿਲਣੀ, ਕੀ ਅਸਰ ਰਹੂਗਾ ਇਹਦਾ? ਕੋਈ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਇਹਦੇ ਪਿੱਛੇ ਕਹਾਣੀ ਕੀ ਹੈਗੀ ਤੁਹਾਡੇ ਹਿਸਾਬ ਨਾਲ?
ਦੇਖੋ ਜੀ, ਪਹਿਲਾਂ ਗੱਲ ਤੇ ਜਦੋਂ ਇਸ ਬੰਦੇ ਦਾ ਨਾਂ ਲੈਂਦੇ ਆ ਰਾਮ ਰਹੀਮ ਔਰ ਇਹਦੀਆਂ ਕਰਤੂਤਾਂ ਨੇ ਤੇ ਕੀ ਕਹਿਣਾ ਕੀ ਹੈ, ਮਤਲਬ ਜੇ ਦੁਨੀਆ ਦੇ ਜਿਹੜੇ ਸਭ ਤੋਂ ਹੀਨੀਅਸ, ਸਭ ਤੋਂ ਜਿਹਨੂੰ ਕਹੀਦਾ ਕਿ ਭੈੜਾ ਕ੍ਰਾਈਮ ਗਿਣਿਆ ਗਿਆ ਉਹ ਮਰਡਰ, ਤੇ ਸਭ ਤੋਂ ਅਖੀਰਲਾ ਜਿਹਨੂੰ ਕਹਿੰਦਾ ਕਹਿਰ ਵਾਲਾ ਕ੍ਰਾਈਮ ਹੈ ਰੇਪ। ਇਹਦੇ ਉੱਤੇ ਡਬਲ ਮਰਡਰ, ਡਬਲ ਰੇਪ ਪਤਾ ਨਹੀਂ ਸੀ।
ਜੀ।
ਓਕੇ, ਇਹ ਕਨਵਿਕਟਡ ਗਾਇ ਇੰਨੇ ਸਾਲਾਂ ਦੇ ਅੰਦਰ ਅੰਦਰ ਵੀ ਰਾਜਾ ਰਿਹਾ ਕਾਹਦਾ ਹੈ? ਹਰ ਚਾਰ ਮਹੀਨੇ ਬਾਅਦ ਤੇ ਦੋ ਮਹੀਨੇ ਛੁੱਟੀ ਮਿਲ ਜਾਂਦੀ ਸੀ। ਸਿਮਿਲਰਲੀ ਜਿਵੇਂ ਕੋਈ ਬੰਦਾ ਦੁਬਈ ਜਾਂਦਾ ਹੈ, ਚਾਰ ਮਹੀਨੇ ਕੰਮ ਗਿਆ, ਦੋ ਮਹੀਨੇ ਬਾਅਦ ਛੁੱਟੀ ਆ ਗਿਆ।
ਹੂੰ
ਐਂਡ ਹੁਣ ਜਿਹੜੀ ਜਾ ਕੇ ਨੂੰ ਉਧਰੋਂ ਬਰੀ ਕੀਤਾ, ਇਹ ਤਾਂ ਦਿਸ ਸਪੀਕਸ ਅਬਾਊਟ ਆਵਰ ਕੀ ਕਿਦਾ ਅਦਾਲਤਾਂ। ਜੇ ਤੁਹਾਨੂੰ ਯਾਦ ਤੇ ਚਾਰ ਪਹਿਲਾਂ ਆਪਣੇ ਜਸਟਿਸ ਗੋਗੋਈ ਸੀ, ਉਹਨਾਂ ਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਸੀ ਕਿ ਬਈ the integrity of Supreme Court judges, ਉਹਨਾਂ ਜਵਾਬ ਪਤਾ ਕੀ ਦਿੱਤਾ ਸੀ?
ਜੀ, ਹੂੰ
ਉਹਨਾਂ ਜਵਾਬ ਇਹ ਸੀ ਕਿ judges are not dropped from heaven. ਕਹਿੰਦਾ ਮਤਲਬ ਸਵਰਗਾਂ 'ਚ ਨਹੀਂ ਆਉਂਦੇ, ਤੁਹਾਡੇ ਇਹ ਸਮਾਜ ਦੇ ਜਿਹੋ ਜਿਹੇ ਬੰਦੇ ਹੁੰਦੇ ਨੇ ਪੁੱਠੇ ਸਿੱਧੇ, ਵਨ ਆਫ ਦੀ। ਇਹ ਤੋਂ ਉੱਤੇ ਕੀ ਕਹਿ ਸਕਦੇ ਆ?
ਜੀ
ਸੁਪਰੀਮ ਕੋਰਟ ਦੇ ਜੱਜ ਨੇ ਇਹ ਵਰਡਿੰਗ ਦਿੱਤੀ ਸੀ।
ਹੂੰ
ਹੁਣ ਆ ਕੇ ਜੇ ਆਪਣਾ ਇਹਨੂੰ ਜਿਸ ਤਰ੍ਹਾਂ ਮਿਲਿਆ, ਇਹਨੂੰ ਭੈੜੀ ਖਬਰ ਹੋ ਹੀ ਨਹੀਂ ਸਕਦੀ।
ਜੀ
This is a encouragement to every would be rapist and murderer. ਉਹਨੂੰ encouragement ਹੈ ਕਿ ਭਾਈ ਤੁਸੀਂ ਸਾਲ ਦੋ ਲਾਣੇ ਨੇ, ਬਾਕੀ ਤੁਹਾਡੀ ਬੱਲੇ ਬੱਲੇ ਵੇ।
ਹੂੰ ਜੀ
ਇਹ ਤੋਂ ਭੈੜੀ ਨਿਊਜ਼ ਹੋ ਨਹੀਂ ਸਕਦੀ। This is a most disturbing disturbing news for the country, particularly for Punjab. ਔਰ ਜਿਵੇਂ ਤੁਸੀਂ ਗੱਲ ਕੀਤੀ ਹੈ ਇਲੈਕਸ਼ਨ ਦਾ ਦੌਰ ਹੈ, ਯੈਸ, ਇਲੈਕਸ਼ਨ ਦੇ ਦੌਰ 'ਚ ਸਭ ਕੁਝ ਪੋਸੀਬਲ ਹੈ, ਪਰ ਸਰਕਾਰਾਂ ਜਾਂ ਪਾਰਟੀਆਂ ਇੰਨੀਆਂ ਡਿੱਗ ਜਾਣਗੀਆਂ, ਇੱਕ ਨੀਚ ਇਨਸਾਨ ਨੂੰ ਇਸ ਤਰ੍ਹਾਂ ਬਾਹਰ ਕੱਢ ਦੇਣਗੀਆਂ, ਇਹ ਤੋਂ ਨੀਚ ਐਕਸ਼ਨ ਹੋ ਨਹੀਂ ਸਕਦਾ। ਇਹ Punjab ਦੇ ਜਿਹੜੇ ਖਲਕਤ ਨੂੰ ਖਲੋਣਾ ਪੈਣਾ, ਕਿਉਂਕਿ ਹੁਣ ਜਿਹਨੂੰ ਕਹਿੰਦਾ ਪਾਣੀ ਨੱਕ ਦੇ, ਕੀ ਕਹਿੰਦਾ, ਨੱਕ ਦੇ ਤੱਕ ਨਹੀਂ, ਨੱਕ ਦੇ ਅੰਦਰ ਵੜ ਰਿਹਾ, ਡੁੱਬਣ ਦੀ ਸੜਕ ਹੈ। Public will have to get up, ਕਿਉਂਕਿ ਹੁਣ ਕਿਸੇ ਤੇ ਭਰੋਸਾ ਵਾਲੀ ਗੱਲ ਹੀ ਨਹੀਂ ਰਹੀ।
ਇਹ ਇਹ ਸਾਹਮਣੇ ਗੱਲ ਹੈ। So this is time for the public. ਕਹਿੰਦੇ ਨੇ ਉਹ ਜਿਵੇਂ ਕਹਾਵਤ ਹੈ, the power of the people is more than the people in power. ਹੁਣ ਪਾਵਰ, ਲੋਕਾਂ ਨੂੰ ਜਾਗਣਾ ਪਏਗਾ, otherwise power is being misused broad daylight ਦੇ ਵਿੱਚ। Uh, disturbing news at very the crucial times.
ਜੇ ਜਿਸ ਤਰੀਕੇ ਨਾਲ ਜਿਸ ਤਰੀਕੇ ਨਾਲ ਮੈਂ ਲੋਕਾਂ ਦੀਆਂ ਟਿੱਪਣੀਆਂ ਸੁਣ ਰਿਹਾ ਸੀਗਾ ਹੁਣੇ, ਸੁਨੀਲ ਜਾਖੜ ਨੂੰ ਵੀ ਕਿਸੇ ਨੇ ਸਵਾਲ ਕਰ ਲਿਆ, ਕਹਿੰਦੇ ਕਿ ਤੁਹਾਨੂੰ ਪਤਾ ਲੱਗਾ ਕਿ ਰਾਮ ਰਹੀਮ ਨੂੰ ਛੱਡ ਦਿੱਤਾ ਗਿਆ, ਤੁਹਾਡਾ ਵਰਡਿਕਟ ਕੀ ਹੈ, ਤੁਹਾਡਾ ਉੱਤੇ ਪੱਖ ਕੀ ਹੈਗਾ ਤੁਹਾਡਾ? ਤਾਂ ਉਹ ਕਹਿੰਦੇ ਮੈਨੂੰ ਹਾਲੇ ਖਬਰ ਨਹੀਂ ਪਤਾ ਲੱਗੀ। ਇਸ ਤਰੀਕੇ ਨਾਲ ਇਗਨੋਰ ਕਰ ਦਿੱਤਾ ਉਹਨਾਂ ਨੇ। ਹਾਲਾਂਕਿ ਇਸ ਵਕਤ ਸਿਆਸਤਦਾਨ ਜਿਹੜੇ ਆ ਉਹ ਕੱਲੀ ਕੱਲੀ ਖਬਰ ਤੇ ਅੱਖ ਬਿਠਾ ਕੇ ਬੈਠੇ ਹੋਏ ਆ ਕਿ ਕਿਹੜੀ ਖਬਰ ਚੱਲ ਰਹੀ ਹੈ ਤੇ ਉਹਨਾਂ ਨੂੰ ਕੱਲੀ ਕੱਲੀ ਚੀਜ਼ ਦਾ ਪਤਾ ਹੁੰਦਾ। ਤਾਂ ਇਹ ਜਿਸ ਤਰੀਕੇ ਨਾਲ ਸੁਨੀਲ ਜਾਖੜ ਨੇ ਕੰਨਾ ਵਟਿਆ ਇਸ ਪੂਰੀ ਖਬਰ ਤੋਂ, ਇਸੇ ਤਰੀਕੇ ਨਾਲ ਹੋਰ ਵੀ ਕਿਸੇ ਮੌਜੂਦਾ ਧਿਰ ਜਿਹੜੀ Punjab ਦੇ ਵਿੱਚ ਸੱਤਾ ਤੇ ਕਬਜ਼ ਹੈਗੀ, ਉਹਨਾਂ ਦਾ ਕੋਈ ਬਿਆਨ ਨਹੀਂ ਆ ਰਿਹਾ ਜਾਂ ਕਾਂਗਰਸੀਆਂ ਦਾ ਬਿਆਨ ਨਹੀਂ ਆ ਰਿਹਾ। ਲੱਗਦਾ ਕਿ ਇਹਦੇ ਪਿੱਛੇ ਸਿਆਸੀ ਇਹ ਜਿਹੜੀ ਚੁੱਪ ਹੈਗੀ ਆ, ਇਹਦੇ ਪਿੱਛੇ ਉਹਨਾਂ ਨੂੰ ਪਤਾ ਹੈਗਾ ਕਿ ਉਹਦੇ ਕੋਲ, ਉਸ ਵਿਅਕਤੀ ਕੋਲ ਵੋਟਾਂ ਵੱਡੇ ਪੱਧਰ ਤੇ ਹੈਗੀਆਂ, ਇਸੇ ਕਰਕੇ ਸਿਆਸੀ ਚੁੱਪ ਹੈਗੀ ਹੈ ਸਾਰੀ ਇਸ ਵੇਲੇ Punjab ਦੇ ਵਿੱਚ, ਖਾਸ ਕਰਕੇ ਕਿਉਂਕਿ ਸੱਤਵਾਂ ਗੇੜ ਹੈਗਾ ਤੇ Punjab ਮੁੱਖ ਤੌਰ ਤੇ ਦੇਖਿਆ ਜਾ ਰਿਹਾ ਇਸ ਪੂਰੇ ਮਾਹੌਲ ਦੇ ਦੌਰਾਨ।
ਇਹੀ ਤਾਂ ਸਭ ਤੋਂ ਵੱਡੀ ਪਰੇਸ਼ਾਨੀ ਵਾਲੀ ਗੱਲ ਏ। ਅ ਲੀਡਰ, ਅ ਪੋਲੀਟੀਸ਼ੀਅਨ ਦਾ ਕੰਮ ਕੀ ਹੈ? ਉਹਦਾ ਕੰਮ ਹੈ ਸਮਾਜ ਦਾ ਧਿਆਨ ਰੱਖਣਾ। ਉਹ ਆਪ ਚੁਣ ਕੇ ਆਉਂਦੇ ਨੇ, ਹੁਣ ਜਿਵੇਂ ਗਰਮੀ 'ਚ ਭੱਜੇ ਫਿਰਦੇ ਨੇ, ਵੋਟ ਮੰਗਦੇ ਫਿਰਦੇ ਨੇ, ਤਰਲੇ ਲੈਂਦੇ ਫਿਰਦੇ ਨੇ, ਕਾਹਦੇ ਲਈ ਆਉਂਦੇ ਨੇ? ਕਿ ਲੀਡਰ ਦਾ ਤਾਂ ਕੰਮ ਹੀ ਹੈ ਕਿ ਸਮਾਜ ਦੀ ਸੇਵਾ ਕਰਨਾ, ਸਮਾਜ ਦੇ ਵਿੱਚ ਕੀ ਗਲਤ ਹੋ ਰਿਹਾ, ਕੀ ਸਹੀ ਹੋ ਰਿਹਾ, ਉਹਦਾ ਧਿਆਨ ਰੱਖਣਾ, ਗਲਤ ਨੂੰ ਰੋਕਣਾ, ਸਹੀ ਨੂੰ ਵਧਾਉਣਾ।
ਜੀ ਜੀ
ਹੁਣ ਇਹੋ ਜਿਹੇ ਆਨਸਰ ਕਰਕੇ ਤੇ ਦਿਸਣ ਡਿਆ ਕਿ ਹੁਣ ਮੈਂ ਜਿਵੇਂ ਪਹਿਲਾਂ ਕਿਹਾ ਕਿ ਨਾ ਸਾਡੇ ਕੋਲੋਂ ਲੀਡਰ ਤੇ ਰਹੇ ਨਹੀਂ, ਪੋਲੀਟੀਸ਼ੀਅਨ ਬਣ ਕੇ ਵੀ ਇਹ they are all businessman, ਇਹਨਾਂ ਨੇ ਆਪਣੇ ਆਪਣੇ ਫਾਇਦੇ ਵੇਂਹਦੇ ਨੇ।
ਹੂੰ
ਐਂਡ ਜਿਸ ਤਰ੍ਹਾਂ ਤੁਸੀਂ ਇਹ ਜਾਖੜ ਸਾਹਿਬ ਦਾ ਜਿਵੇਂ ਨਾਂ ਲਿਆ, ਤੇ ਮੈਨੂੰ ਤੇ ਮੋਸਟ ਸ਼ੌਕਿੰਗ ਜਿਹੜੇ ਵਨ ਆਫ ਦਾ ਜਿਹਨੂੰ ਕਹਿੰਦੇ ਫਾਈਨੈਸਟ ਹਿਊਮਨ ਬੀਇੰਗਸ ਮੈਂ ਕਹਾਂਗਾ, ਪੋਲੀਟੀਸ਼ੀਅਨ ਤੇ ਤੁਹਾਡੇ ਸਾਹਮਣੇ ਨੇ, ਉਹਨਾਂ ਨੇ ਜੇ ਵੀ ਇਹੋ ਜਿਹਾ ਜਵਾਬ ਦਿੱਤਾ ਹੈ ਜਿਵੇਂ ਆਫ ਕੋਰਸ ਤੁਹਾਨੂੰ ਦਿੱਤਾ ਹੈ, ਤੇ ਇਹ ਤੇ ਫਿਰ very bad sign, not good things. ਇਹ ਚੁੱਪ, ਦੇਖੋ ਜੀ, ਕ੍ਰਾਈਮ ਤੁਹਾਡੇ ਸਾਹਮਣੇ ਹੁੰਦਾ ਹੈ, ਕ੍ਰਿਮੀਨਲ ਤੁਹਾਡੇ ਕ੍ਰਾਈਮ ਤੁਹਾਡੇ ਸਾਹਮਣੇ ਹੈ, ਉਹਦੇ ਬਾਅਦ ਜੇ ਤੁਹਾਡੇ ਕੋਲ ਪਾਵਰ ਹੈ ਉਸ ਨੂੰ ਕ੍ਰਾਈਮ ਰੋਕਣ ਦੀ, ਐਂਡ ਜੇ ਤੁਸੀਂ ਉਸ ਕ੍ਰਾਈਮ ਨੂੰ ਨਹੀਂ ਰੋਕਦੇ, ਉਸ ਕ੍ਰਾਈਮ ਬਾਰੇ ਕੁਝ ਨਹੀਂ ਕਰਦੇ, then you are partner in the crime, as simple as that.
ਜੀ ਹੂੰ ਇਹ ਬੜੀ ਹੈਰਾਨੀ ਹੁੰਦੀ ਹੈ ਜਦੋਂ ਇਦਾਂ ਦੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ। ਹਾਲਾਂਕਿ ਬਲਜੀਤ ਸਿੰਘ ਦਾਦੂਵਾਲ ਦਾ ਬਿਆਨ ਇੱਥੇ ਬੜਾ ਸਪਸ਼ਟ ਨਜ਼ਰ ਆਇਆ, ਕਹਿੰਦੇ ਕਿ ਇਸ ਵਕਤ ਜਿਹੜੀਆਂ ਸਿਆਸੀ ਧਿਰਾਂ ਚੁੱਪ ਬੈਠੀਆਂ ਨੇ ਤਾਂ ਇਹ ਸਮਝ ਲੈਣ ਕਿ ਜਿਨ੍ਹਾਂ ਜਿਨ੍ਹਾਂ ਨੇ ਡੇਰਾ ਮੁਖੀ ਦਾ ਸਮਰਥਨ ਲੈਣ ਦੀ ਕੋਸ਼ਿਸ਼ ਕੀਤੀ ਜਾਂ ਸਮਰਥਨ ਕੀਤਾ ਜਾਂ ਉਹਨਾਂ ਤੋਂ ਸਮਰਥਨ ਲਿਆ ਚੋਣਾਂ ਦੇ ਦੌਰਾਨ, ਚਾਹੇ ਉਹ ਅਕਾਲੀ ਸਰਕਾਰ ਹੋਏ, ਉਹਨਾਂ ਦਾ ਦੇਖ ਲਓ ਕੀ ਹਾਲ ਹੈਗਾ, ਕੀ ਹਸ਼ਰ ਹੈਗਾ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣ, ਉਹਨਾਂ ਨੇ ਵੀ ਕਿਸੇ ਟਾਈਮ ਤੇ ਡੇਰੇ ਦੀ ਸਿਆਸੀ ਸਪੋਰਟ ਲਈ, ਤਾਂ ਉਹ ਕਿੱਥੇ ਬੈਠੇ ਨੇ ਅੱਜ ਨਜ਼ਰ ਨਹੀਂ ਆਉਂਦੇ। ਤਾਂ ਕਹਿੰਦੇ ਜੇ ਹੁਣ ਮੌਜੂਦਾ ਧਿਰ ਵੀ ਚੁੱਪ ਹੈਗੀ ਹੈ ਤਾਂ ਉਹਨਾਂ ਨੂੰ ਵੀ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਸ਼ਰ ਉਹਨਾਂ ਦਾ ਵੀ ਇਹੀ ਹੋ ਸਕਦਾ ਜੇ ਉਹ ਚੁੱਪ ਰਹਿਣਗੇ ਇਸ ਪੂਰੇ ਮਸਲੇ ਤੇ।
ਨਹੀਂ ਨਹੀਂ ਰੱਬ ਕਰੇ, ਰੱਬ ਹਰ ਇੱਕ ਦਾ ਹਸ਼ਰ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ। ਐਂਡ ਇਹੀ ਤਾਂ ਪ੍ਰੋਬਲਮ ਹੈ ਪੋਲੀਟਿਕਸ ਦੀ ਕਿ ਆਪਣੇ ਕੰਮ ਬਾਰੇ ਗੱਲ ਹੀ ਨਹੀਂ ਕਰਦੇ।
ਜੀ।
ਅਰੇ ਪੰਜ ਸਾਲ ਤੁਹਾਨੂੰ ਪਾਵਰ ਦਿੱਤੀ, ਪਾਵਰ ਦੇ ਨਾਲ ਤੁਹਾਨੂੰ ਦੁਨੀਆ ਦਾ ਹੋਰ ਉਹ ਕੀ ਕਹਿੰਦਾ ਸਹੂਲਤ ਦਿੱਤੀ, ਕਾਰ, ਗਾ, ਗੱਡੀ, ਬਾਰ, ਪੈਟਰੋਲ, ਜੋ ਤੁਸੀਂ ਸੋਚ ਸਕਦੇ ਹੋ। ਦੁਨੀਆ ਦੇ ਵਿੱਚ ਕਿਸੇ ਵੀ ਪੋਲੀਟੀਸ਼ੀਅਨ ਨੂੰ ਜਾਂ ਛੋਟੇ ਛੋਟੇ ਬਾਬੂ ਨੂੰ ਇੰਨੀ ਫੈਸਿਲਿਟੀ ਨਹੀਂ ਮਿਲਦੀ। ਰਿਪੀਟ ਕਰਨ ਡਿਆ, ਇੱਕ ਇਲੈਕਟਡ ਮੈਂਬਰ ਨੂੰ ਜਿੰਨੀ ਫੈਸਿਲਿਟੀ ਇੰਡੀਆ ਦੇ ਵਿੱਚ ਮਿਲਦੀ ਹੈ ਨਾ, ਔਰ ਰੁਤਬਾ ਰੋਹਬ ਦੁਨੀਆ 'ਚ ਕਿਤੇ ਨਹੀਂ ਮਿਲਦਾ।
ਹੂੰ
ਉਹ ਸਭ ਲੈ ਕੇ ਬਾਵਜੂਦ ਜੇ ਤੁਸੀਂ ਆਪਣਾ ਜਿਹੜੇ ਉਹ ਆਪਣੇ ਅਹੁਦੇ ਤੇ ਜਸਟਿਸ ਨਹੀਂ ਕਰਨਾ, ਤੇ ਦੱਸਦੇ ਕਿ ਤੁਸੀਂ ਕਿਹੋ ਜਿਹੇ ਇਨਸਾਨ ਹੋ। ਤੇ ਇਹ ਤਾਂ ਮੈਂ ਉਹ ਦੱਸਿਆ ਕਿ ਔਰ ਦੱਸਦੇ ਕਿਉਂ ਨੇ, ਆਪਣੇ ਕੰਮਾਂ ਬਾਰੇ ਗੱਲ ਨਹੀਂ ਕਰਨੀ। ਉਹ ਚਾ ਇਹਨਾਂ ਨੂੰ ਸਿੱਧਾ ਫਾਰਮੂਲਾ ਜੀ, ਇਸ ਡੇਰੇ ਕੋਲ ਇੰਨੇ ਵੋਟ ਨੇ, ਉਸ ਡੇਰੇ ਕੋਲ ਇੰਨੇ ਵੋਟ, ਜਿੱਡਾ ਵੱਡਾ ਡੇਰਾ ਓਡੇ ਵੱਡੇ ਵੋਟ, ਉੱਥੇ ਜਾ ਕੇ ਪੈਰੀਂ ਪੈ ਜਾਂਦੇ ਨੇ। ਅਰੇ ਯਾਰ, ਤੁਸੀਂ ਸਮਾਜ ਦੇ ਤਿੰਨ ਕਰੋੜ ਦੇ ਕਿਹਨਾਂ ਨੂੰ ਰਿਪਰੈਜ਼ੈਂਟ ਕਰਨ ਵਾਲੇ ਦੋ ਢਾਈ ਪੰਜਾਹ ਲੱਖ ਦੇ ਬੰਦਿਆਂ ਦੇ ਆਪਣੇ ਉਹਨਾਂ ਦੇ ਪੈਰਾਂ 'ਚ ਪੈ ਜਾਂਦੇ ਹੋ।
ਹੂੰ
ਉਹ ਬੰਦੇ ਵੀ ਕਿਹੜੇ? Who are tested, tried, convicted, ਮਤਲਬ ਉਹਨਾਂ ਨੇ ਕ੍ਰਾਈਮ ਦੇ ਸਿਵਾ ਕੋਈ ਕੀਤਾ ਹੀ ਨਹੀਂ ਹੈ। ਹਰ ਡੇਰੇ ਦੀ ਤੁਸੀਂ ਲੈ ਲਓ, ਰਾਮ ਰਹੀਮ ਤੁਹਾਡੇ ਸਾਹਮਣੇ ਮੈਂ, ਉਹ ਬਾਪੂ ਆਸਾਰਾਮ ਤੁਹਾਡੇ ਸਾਹਮਣੇ, ਉਹ ਰਾਮਪਾਲ ਸਾਹਮਣੇ। ਅਰੇ ਇਹ ਤੇ ਰਾਮ ਦੇ ਨਾਂ ਦੇ ਉੱਤੇ ਲਾਹਨਤ ਨੇ। ਪਤਾ ਨਹੀਂ ਲੀਡਰ ਪਤਾ ਕਿਉਂ ਨਹੀਂ ਲੀਡਰ ਸਾਹਮਣੇ ਉਹ ਵੋਟਾਂ ਕਰਕੇ ਜੀ ਆਪਣੇ ਕੰਮ। ਅਰੇ ਜੇ ਤੁਸੀਂ ਪੰਜ ਸਾਲ ਆਪਣੇ ਇਮਾਨਦਾਰੀ ਨਾਲ ਜੋ ਕਨਸਟੀਟਿਊਸ਼ਨ ਤੁਹਾਨੂੰ ਕਹਿੰਦਾ ਹੈ ਉਹ ਕਰੋ, ਤੁਹਾਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ।
ਬੜੀ ਹੈਰਾਨੀ ਹੁੰਦੀ ਹੈ ਕੈਪਟਨ ਸਾਹਿਬ ਕਿ ਇਦਾਂ ਦੇ ਵਿਅਕਤੀ ਜਦੋਂ ਆਪਣੇ ਨਾਮ ਦੇ ਨਾਲ ਰਾਮ ਦਾ ਸ਼ਬਦ ਲਾ ਲੈਂਦੇ ਨੇ, ਰਹੀਮ ਦਾ ਸ਼ਬਦ ਲਾ ਲੈਂਦੇ ਨੇ, ਸਿੰਘ ਲਾ ਲੈਂਦੇ ਨੇ, ਤਾਂ ਆਪਣੇ ਆਪ ਦੇ ਵਿੱਚ ਬੜੀ ਚਿੰਤਾ ਹੁੰਦੀ ਹੈ।
ਸਿੰਪਲ। ਇਹ
ਜਿਹੜੇ ਅਸਲ ਮਾਇਨੇ ਦੇ ਵਿੱਚ ਧਰਮ ਧਰਮ ਦੇ ਨਾਲ ਜੁੜੇ ਹੋਏ ਲੋਕ ਨੇ ਜਾਂ ਧਾਰਮਿਕ ਲੋਕ ਨੇ, ਉਹਨਾਂ ਦੀਆਂ ਭਾਵਨਾਵਾਂ ਨੂੰ ਕਿੰਨੀ ਠੇਸ ਪਹੁੰਚਦੀ ਹੈ, ਬੜੀ ਹੈਰਾਨੀ ਹੁੰਦੀ ਹੈ। ਮੈਨੂੰ ਲੱਗਦਾ ਕਿ ਇਦਾਂ ਦੇ ਵਿਅਕਤੀਆਂ ਨੂੰ, ਖਾਸ ਕਰਕੇ ਇਦਾਂ ਦੇ ਨਾਮਾਂ ਨੂੰ ਤਾਂ ਨਹੀਂ ਇਸਤੇਮਾਲ ਕਰਨਾ ਚਾਹੀਦਾ। ਜਦੋਂ ਤੁਸੀਂ ਕਨਵਿਕਟਡ ਹੈਗੇ ਹੋ, ਸਾਫ਼ ਸਪਸ਼ਟ ਹੋ ਚੁੱਕਾ ਹੈਗਾ, ਦੋਸ਼ੀ ਗਰਦਾਨ ਦਿੱਤੇ ਗਏ ਹੋ, ਤਾਂ ਇਦਾਂ ਦੇ ਲੋਕ ਇਦਾਂ ਦੇ ਸ਼ਬਦ ਆਪਣੇ ਨਾਮ ਦੇ ਨਾਲ ਵਰਤਦੇ ਨੇ। ਹਾਲਾਂਕਿ ਗੁਰਮੀਤ ਸਿੰਘ ਨਾਮ ਸੀ ਉਸ ਵਿਅਕਤੀ ਦਾ, ਤੇ ਉਹ ਰਾਮ ਰਹੀਮ ਸਾਰਾ ਕੁਝ ਲਾ ਕੇ ਤਾਂ ਲੋਕਾਂ ਦੇ ਵਿੱਚ ਵਿਚਰ ਰਿਹਾ, ਬੜੀ ਚਿੰਤਾ ਦੀ ਗੱਲ ਹੈ। ਹਾਲਾਂਕਿ ਬਹੁਤ ਸਾਰੇ ਲੋਕ ਹਾਲੇ ਵੀ ਉਹਨਾਂ ਨੂੰ ਆਪਣਾ ਈਸ਼ਟ ਮੰਨਦੇ ਨੇ, ਗੁਰੂ ਮੰਨਦੇ ਨੇ, ਉਹਨਾਂ ਦੀਆਂ ਭਾਵਨਾਵਾਂ ਦੀ ਅਸੀਂ ਕਦਰ ਕਰਦੇ ਹਾਂ, ਉਹ ਅਲੱਗ ਤਰੀਕੇ ਨਾਲ ਹੈਗੀਆਂ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਇਹ ਜਿਹੜੇ ਲੋਕ ਉਹਨਾਂ ਦੇ ਨਾਲ ਜੁੜੇ ਹੋਏ ਨੇ, ਉਹ ਹੈਰਾਨੀ ਦੀ ਗੱਲ ਉਸ ਤੋਂ ਵੱਡੀ ਇਹ ਹੋ ਜਾਂਦੀ ਕਿ ਇੱਕ ਵਿਅਕਤੀ ਬਾਰੇ ਸਪਸ਼ਟ ਹੋ ਚੁੱਕਾ ਹੈਗਾ ਕਿ ਤੁਸੀਂ ਸਿੱਧੇ ਤੌਰ ਤੇ ਅਦਾਲਤਾਂ ਨੂੰ ਆਪਣਾ ਸਭ ਤੋਂ ਸਭ ਸਭ ਤੋਂ ਉੱਪਰਲੀ ਅਦਾਲਤ ਮੰਨਦੇ ਹੋ ਕਿ ਇਹਨਾਂ ਦੇ ਵੱਲੋਂ ਜੇ ਕੋਈ ਫੈਸਲਾ ਆ ਗਿਆ ਤੇ ਸਾਡਾ ਉਹਨਾਂ ਤੇ ਇਤਬਾਰ ਹੈਗਾ। ਉਹਨਾਂ ਅਦਾਲਤਾਂ ਨੇ ਇੱਕ ਵਿਅਕਤੀ ਨੂੰ ਕਾਤਲ ਮੰਨ ਲਿਆ ਹੈਗਾ, ਸਜ਼ਾ ਸੁਣਾਤੀ ਹੈਗੀ ਹੈ, ਬਲਾਤਕਾਰੀ ਮੰਨ ਲਿਆ ਹੈਗਾ, ਸਜ਼ਾ ਸੁਣਾਤੀ ਹੈਗੀ ਹੈ, ਤਾਂ ਫਿਰ ਵੀ ਉਹ ਬਹੁਤੇ ਲੋਕ ਉਹਨਾਂ ਨੂੰ ਹੱਲੇ ਵੀ ਆਪਣਾ ਈਸ਼ਟ ਮੰਨ ਕੇ ਜਾਂ ਗੁਰੂ ਮੰਨ ਕੇ ਚੱਲ ਰਹੇ ਨੇ। ਘੁੰਮਣ ਸਾਹਿਬ, ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਸਮਝੀਏ, ਕਿਸ ਤਰੀਕੇ ਨਾਲ ਇਹਨੂੰ ਡੀਕੋਡ ਕਰ ਸਕਦੇ, ਕਿਉਂਕਿ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਅਸੀਂ ਸਿੱਧੇ ਤੌਰ ਤੇ ਕਿਸ ਤਰੀਕੇ ਨਾਲ ਜੱਜ ਕਰੀਏ, ਕਿਸ ਤਰੀਕੇ ਨਾਲ? ਹਾਂ, ਹਾਲਾਂਕਿ ਇਸ ਬਾਰੇ ਅਸੀਂ ਟਿੱਪਣੀ ਕਰਨ ਦੇ ਕੋਈ ਉਸ ਪਿਆਦੇ ਜਾਂ ਮਿਆਦ ਦੇ ਵਿੱਚ ਨਹੀਂ ਹੈਗੇ, ਪਰ ਫਿਰ ਵੀ ਇਹ ਕਿਸ ਤਰੀਕੇ ਨਾਲ ਸਮਝੀਏ ਕਿ ਜਦ ਕਲੀਅਰ ਕੱਟ ਪਤਾ ਹੈਗਾ ਕਿ ਉਸ ਬਾਰੇ ਅਦਾਲਤ ਨੇ ਉਹਨੂੰ ਦੋਸ਼ੀ ਗਰਦਾਨ ਦਿੱਤਾ ਹੈਗਾ, ਫਿਰ ਵੀ ਉਹਨਾਂ ਤੇ ਭਰੋਸਾ ਕਿਉਂ ਬਣਿਆ ਰਹਿੰਦਾ ਇਹ ਭਰੋਸਾ?
ਮੈਂ ਜਿਵੇਂ ਕਿਹਾ, ਇਹ ਜਿਹੜੇ ਜਿਹੜੇ ਪੀਪਲ ਇਨ ਅਥਾਰਟੀ ਜਦੋਂ ਇਹਨਾਂ ਇਹਨਾਂ ਨੂੰ ਸਪੋਰਟ ਕਰਦੇ ਨੇ, ਅੱਗੇ ਕੀ ਕਹਿਣਾ, ਐਂਡ ਲੀਡਰਾਂ ਦੇ ਜੇ ਗੱਲ ਆ ਗਈ ਫਿਰ ਉਹਨਾਂ ਦੇ ਡੇਰਿਆਂ 'ਚ, ਅਰੇ ਬਾਬੇ ਬਣਦੇ ਕਿਵੇਂ ਨੇ? ਰਾਮ ਰਹੀਮ ਨੂੰ ਕਿਸੇ ਨੂੰ ਵੀ ਲੈ ਲਓ, a normal man comes in town, ਉਹਨੂੰ ਬਸ ਉਹਦੇ ਕੋਲ ਪਹਿਲਾਂ ਠੀਕ ਹੈ ਜਿਹਨੂੰ ਕਹੀਦਾ ਸਰਕਾਰ ਦੇ ਬੰਦੇ ਜਾਣੇ ਸ਼ੁਰੂ ਹੁੰਦੇ, ਉਹਦੇ ਡੇਰੇ ਤੇ ਲਾਲ ਬੱਤੀਆਂ ਆਉਣੀਆਂ ਸ਼ੁਰੂ ਹੋ ਗਈਆਂ, ਉਹਦੇ ਬਾਅਦ ਆ ਗਿਆ ਕਰਕੇ ਤਾਂ ਉਹਨੂੰ ਇੰਪੋਰਟੈਂਸ ਦਿੱਤੀ ਹੈ, ਠੀਕ ਹੈ। ਅੱਛਾ, ਅਗਲਾ ਕਹਿੰਦਾ ਬੰਦੇ ਜਿਹੜੇ ਮੈਜੋਰਿਟੀ ਸਾਡੇ ਮੁਲਕ ਦੇ ਅਨਪੜ੍ਹ ਨੇ, ਕਹਿੰਦੇ ਉਹ ਉਹ ਇੱਥੇ ਤੇ ਡੀਸੀ ਸਾਹਿਬ ਆਏ ਸੀ ਅਤੇ ਫਲਾਣਾ ਮਿਨਿਸਟਰ ਆਇਆ ਸੀ, ਬਾਤ ਕੋਈ ਜ਼ਰੂਰ ਕੋਈ ਗੱਲ ਆ ਗਈ। So they are promoted that way. And ਇਹ ਜੇ ਇਹਨਾਂ ਡੇਰੇ ਵੱਧਦੇ ਫੁੱਲਦੇ ਨੇ, ਉਹਦਾ ਇੱਕੋ ਹੀ ਕਾਰਨ ਹੈ ਸਾਡੇ ਮੁਲਕ ਦੀ ਅਨਪੜ੍ਹਤਾ ਤੇ ਅੰਧ ਵਿਸ਼ਵਾਸ। ਅਨਪੜ੍ਹਤਾ ਇਹ ਦੂਰ ਨਹੀਂ ਕਰਨਾ ਚਾਹੁੰਦੇ, ਉਹ ਇੱਕ ਅੱਗੇ ਤਾਂ ਡੇਰੇ ਫਲਦੇ ਡੇਰੇ ਫਲਦੇ ਰਹਿਣ, ਉਹ ਇਹਨਾਂ ਦੇ ਇਸੇ ਇਹੋ ਜਿਹੇ ਕੰਮ ਚੱਲਦੇ ਰਹਿਣ। ਸੋ ਕਾਰਨ ਤੇ ਅਨਪੜ੍ਹਤਾ, ਅੰਧ ਭਗਤੀ ਹੈ ਜਿਹੜੀ ਦੂਰ ਕਰਨਾ ਸਰਕਾਰ ਦਾ ਕੰਮ ਹੈ। ਅਨਪੜ੍ਹਤਾ ਮਿਟਦੀ ਹੈ ਸਿਰਫ ਪੜ੍ਹਾਈ ਨਾਲ। ਪੜ੍ਹਾਈ ਦੇ ਪੜ੍ਹਾਈ ਹੁਣ ਮੁਸ਼ਕਿਲ ਤੋਂ ਮੁਸ਼ਕਿਲ ਹੋਈ ਜਾ ਰਹੀ ਹੈ। ਤੋ ਆ ਜਾ ਕੇ ਗੱਲ ਇਹੀ ਹੈ ਕਿ ਜਦ ਜਦ ਤੱਕ ਅਨਪੜ੍ਹਤਾ ਦੂਰ ਨਹੀਂ ਹੋਏਗੀ, ਔਰ ਲੋਕਾਂ ਨੂੰ ਆਪ ਹੀ ਧਿਆਨ ਹੋਣਾ ਚਾਹੀਦਾ ਹੈ ਕਿ ਬਾਬਾ ਤੁਹਾਨੂੰ ਦੱਸਦਾ ਕੀ ਹੈ। ਹਾਂਜੀ, ਬਾਬਾ ਕਹਿੰਦਾ ਆ ਨਾ ਕਰੋ, ਆ ਨਾ ਕਰੋ, ਅਰੇ ਉਹ ਤੇ ਤੁਹਾਨੂੰ ਵੀ ਪਤਾ ਹੈ। ਬਾਬਾ ਜੀ ਕਹਿੰਦਾ ਜੀ ਤੁਹਾਨੂੰ ਸ਼ਰਾਬ ਨਹੀਂ ਪੀਣੀ ਚਾਹੀਦੀ, ਆਹ ਨਹੀਂ ਕਰਨਾ ਚਾਹੀਦਾ, ਹਰ ਬੰਦੇ ਨੂੰ ਪਤਾ ਹੈ, ਬਾਬਾ ਕੋਈ ਨਵੀਂ ਗੱਲ ਤਾਂ ਕਰਦਾ ਨਹੀਂ ਹੈ। ਔਰ ਇੱਕ ਗੱਲ ਯਾਦ ਰੱਖੋ, ਹਰ ਸੁਣਨ ਵਾਲਾ ਔਰ ਹਰ ਭਗਤ ਡੇਰੇ ਦਾ ਹਰ ਭਗਤ ਜੋ ਬਾਬਾ ਤੁਹਾਨੂੰ ਕਹਿੰਦਾ ਇਹ ਕੰਮ ਨਾ ਕਰੋ, ਉਹ ਬਾਬਾ ਉਹ ਕੰਮ ਸਵੇਰੇ ਸ਼ਾਮ ਇਹੀ ਕਰਦਾ ਹੈ, ਸਿਰਫ ਤੁਹਾਡੇ ਸਾਹਮਣੇ ਜਦੋਂ ਬੈਠਾ ਹੁੰਦਾ ਨਹੀਂ ਕਰਦਾ। ਹਕੀਕਤ ਹੈ, these are these are out in the open. ਲੋਕਾਂ ਨੂੰ ਆਪ ਸਿਆਣੇ ਹੋਣਾ ਪਏਗਾ, ਨਹੀਂ ਤਾਂ ਫਿਰ ਜਿਵੇਂ ਫਿਰ ਆਹੀ ਗੱਲ ਹੈ ਕਿ ਜੇ ਜਿਹਨੇ ਸੋਚ ਹੀ ਲਿਆ ਕਿ ਮੈਂ ਖੂਹ ਛਾਲ ਮਾਰਨੀ ਹੈ, ਉਹਨੂੰ ਤਾਂ ਨਹੀਂ ਰੋਕ ਸਕਦੇ ਨਾ।
ਜੀ ਆ ਬਿਲਕੁਲ। ਸਾਡਾ ਜਿਹੜਾ ਕਿਉਂਕਿ ਕਾਨੂੰਨ ਪ੍ਰਣਾਲੀ ਹੈਗੀ ਆ ਜਾਂ ਦੇਸ਼ ਦਾ ਸੰਵਿਧਾਨ ਜਿਹੜਾ ਹੈਗਾ, ਉਹ ਹਰੇਕ ਵਿਅਕਤੀ ਨੂੰ ਹੱਕ ਦਿੰਦਾ ਹੈਗਾ ਕਿ ਉਹਨੇ ਆਪਣੇ ਧਰਮ ਦੇ ਨਾਲ ਕਿਸ ਤਰੀਕੇ ਨਾਲ ਵਿਚਰਨਾ ਹੈਗਾ, ਕਿਹਨੂੰ ਗੁਰੂ ਮੰਨਣਾ ਹੈਗਾ, ਕਿਹਨੂੰ ਕਿਹਦੀ ਪੂਜਾ ਕਰਨੀ ਹੈਗੀ ਆ, ਹਰੇਕ ਨੂੰ ਆਪਣਾ ਅਧਿਕਾਰ ਹੈਗਾ। ਪਰ ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਹੈਗਾ, ਇਦਾਂ ਦੇ ਵਿਅਕਤੀਆਂ ਨੂੰ ਲੋਕ ਪੂਜਣ ਲੱਗ ਜਾਂਦੇ ਨੇ, ਤਾਂ ਉੱਥੇ ਚਿੰਤਾ ਵੱਡੇ ਪੱਧਰ ਤੇ ਹੋ ਜਾਂਦੀ ਹੈ ਕਿ ਇੱਕ ਪਾਸੇ ਸਪਸ਼ਟ ਚੀਜ਼ ਕਹਿੰਦੇ ਨਹੀਂ ਹੁੰਦੇ ਕਿ ਕੰਧ ਤੇ ਲਿਖਿਆ ਹੈਗਾ ਕਿ ਇੱਧਰ ਜਾਣਾ ਮਨਾ ਹੈ ਜਾਂ ਇਹ ਚੀਜ਼ ਗਲਤ ਪਾਸੇ ਜਾ ਰਹੀ ਹੈ, ਫਿਰ ਵੀ ਲੋਕੀ ਉੱਧਰ ਜਾਂਦੇ ਨੇ, ਤਾਂ ਸਵਾਲ ਖੜੇ ਹੁੰਦੇ ਨੇ। ਘੁੰਮਣ ਸਾਹਿਬ, ਇੱਕ ਬੜੀ ਅਹਿਮ ਚੀਜ਼ ਆ ਕਿ ਹੁਣ ਜਿਸ ਤਰੀਕੇ ਨਾਲ Punjab ਦੀ ਸਿਆਸਤ ਗਰਮਾਈ ਹੋਈ ਹੈ, ਵੱਡੇ ਵੱਡੇ ਸਿਆਸੀ ਆਗੂ Punjab ਦੇ ਵਿੱਚ ਢੁਕ ਰਹੇ ਨੇ, ਤਾਂ ਪਿਛਲੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਦੀ ਫੇਰੀ ਰਹੀ, ਅਮਿਤ ਸ਼ਾਹ ਦੀ ਫੇਰੀ ਰਹੀ, ਅੱਜ ਵੀ ਮੱਲਿਕਾਰਜੁਨ ਖੜਗੇ ਜਿਹੜੇ ਨੇ ਉਹ Punjab ਦੇ ਵਿੱਚ ਪਹੁੰਚੇ ਹੋਏ ਨੇ। ਇਸੇ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਦੇ Punjab ਡੇਰੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਿਆਸੀ ਆਗੂ ਜਿਹੜੇ ਨੇ ਉਚੇਚੇ ਤੌਰ ਤੇ Punjab ਪਹੁੰਚ ਰਹੇ ਨੇ। ਲੱਗਦਾ ਕਿ ਇਹ ਵੀ ਫੇਰੀਆਂ ਦਾ ਕਨੈਕਸ਼ਨ ਹੁੰਦਾ ਇਦਾਂ ਦੀਆਂ ਚੀਜ਼ਾਂ ਦੇ ਨਾਲ, ਤੇ ਉਹਨਾਂ ਦੀਆਂ ਫੇਰੀਆਂ ਨੂੰ ਹੋਰ ਤੁਸੀਂ ਕਿਸ ਤਰੀਕੇ ਨਾਲ ਡੀਕੋਡ ਕਰ ਰਹੇ ਹੋ, ਕੀ ਮਾਹੌਲ ਸਿਰਜਣ ਦੀ ਕੋਸ਼ਿਸ਼ ਹੋ ਰਹੀ ਹੈ ਇਸ ਵੇਲੇ Punjab ਦੀ ਚੋਣ ਨੂੰ ਲੈ ਕੇ ਖਾਸ ਕਰਕੇ, ਕਿਉਂਕਿ ਸੱਤਵਾਂ ਗੇੜਾ ਤੇ ਸੱਤਵੇਂ ਦੇ ਵਿੱਚ Punjab ਨੂੰ ਮੁੱਖ ਤੌਰ ਤੇ ਦੇਖਿਆ ਜਾ ਰਿਹਾ?
ਦੇਖੋ, the way the way things are now with the social media and all, ਹੁਣ ਤਾਂ ਜਿਹੜੀਆਂ ਫੇਰੀਆਂ ਮਾਰ ਕੇ ਜਾਂ ਚਲੋ ਪਹਿਲਾਂ ਪ੍ਰਧਾਨ ਮੰਤਰੀ, ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਅਸੀਂ ਸ਼ੁਰੂ ਕਰਨੇ ਆ ਕਿ ਸਾਰੀ ਦੁਨੀਆ ਦਸ ਸਾਲ ਦਾ, ਇੱਕ ਦੋ ਮਹੀਨੇ ਦਾ, ਦੋ ਮਹੀਨੇ ਦੇ, ਦਸ ਸਾਲ ਦਾ ਰਿਕਾਰਡ ਤੁਹਾਡੇ ਸਾਹਮਣੇ ਵੇ।
ਹੂੰ ਜੀ।
ਤੁਸੀਂ ਦਸਾਂ ਸਾਲਾਂ 'ਚ Punjab 'ਚ ਆਏ ਹੋ ਦੂਜੀ ਵਾਰੀ। ਪਹਿਲੀ ਵਾਰੀ ਤੋਂ ਜਦੋਂ ਅਸੀਂ ਕਿਹਾ, ਉਹ ਪਹਿਲੀ ਵਾਰ ਤਾਂ ਗਿਣਿਆ ਨਹੀਂ ਜਾਣਾ, ਹੈਲੀਕਾਪਟਰ ਕਿੱਥੇ ਉਤਰਿਆ, ਗੱਡੀ ਨਿਕਲੇ, ਵਾਪਸ ਚਲੇ ਗਏ, ਕੋਈ ਕੋਈ ਸਟੇਟਮੈਂਟ ਦੇ ਦੀ। ਉਹ ਸਟੇਟਮੈਂਟ Punjab ਦੀ ਸ਼ਾਨ ਨਹੀਂ ਸੀ ਵਧਾਈ। ਇਹ ਕਹਿ ਰਹੇ ਸੀ ਜੀ ਮੈਂ Punjab ਤੋਂ ਬਚ ਕੇ ਚੱਲਿਆ।
ਜਾਨ ਬਚਾ ਕੇ ਗਿਆ, ਬਿਲਕੁਲ।
ਅਰੇ ਯਾਰ, ਇੱਕ ਪਾਸੇ ਤੁਸੀਂ ਕਹਿੰਦੇ ਹੋ, ਮੈਂ ਗੱਲ ਪੂਰੀ ਸੁਣ ਲੈਣੀ, ਇੱਕ ਪਾਸੇ ਕਹਿੰਦੇ ਨੇ Punjab ਦਾ ਮੈਂ ਮੈਂ ਇੱਥੇ ਰਿਹਾ ਤੇ ਪੰਜਾਬੀਆਂ ਨਾਲ ਤੇ ਮਤਲਬ ਸਿੱਖ ਕੌਮ ਨਾਲ ਮੈਨੂੰ ਬੜਾ ਪਿਆਰ ਹੈ।
ਹੂੰ
ਇਹ ਜਾਂਦੇ ਕਹਿ ਗਏ ਸੀ ਕਿ ਮੈਨੂੰ ਮੈਂ Punjab ਤੋਂ ਬਚ ਕੇ ਚੱਲਿਆ। ਅਰੇ, what sort of statement is this? Punjab ਦੇ ਸਿਰ ਤੇ ਸਾਰਾ ਮੁਲਕ ਬਚਿਆ ਹੈ, ਕੋਈ ਸ਼ੱਕ ਇਹਦੇ ਚ? ਜਿਹੜੇ ਮੁਲਕ ਨੇ ਸਾਰੇ, ਜਿਹੜੇ ਸਟੇਟ ਨੇ ਸਾਰੇ ਮੁਲਕ ਨੂੰ ਬਚਾਇਆ ਹੋਇਆ ਹੈ, ਉਹ ਤੁਹਾਡੀ ਸ਼ਾਨ ਲਈ ਖਲੋਤਾ ਹੈ, ਉਹਨੂੰ ਤੁਸੀਂ ਇਹੋ ਜਿਹੀ ਸਟੇਟਮੈਂਟ ਦੇ ਕੇ ਚਲੇ ਜਾਓ।
ਹੂੰ
ਇਹ ਤੇ ਉਹਨਾਂ ਦੀ ਗਿਫਟ ਸੀ ਪਹਿਲੇ ਦੌਰੇ ਦੀ। ਹੁਣ ਹੁਣ ਜਦੋਂ ਦੁਬਾਰਾ ਆਏ ਨੇ, ਉਹਨਾਂ ਨੇ ਦਸ ਸਾਲ ਦੇ ਵਿੱਚ ਆਪਣੀ ਕੋਈ ਗੱਲ ਨਹੀਂ ਖਿਲਾਈ। ਮੈਨੂੰ ਤੇ ਹੈਰਾਨਗੀ ਹੁੰਦੀ ਹੈ ਤਾਂ ਸਾਡੇ ਪ੍ਰਧਾਨ ਮੰਤਰੀ ਨੇ, ਮੈਨੂੰ ਤੇ ਤੁਸੀਂ ਮੇਰਾ ਅਗਰੀ ਕਰੋਗੇ, ਉਹ ਸਪੀਚ ਦਿੰਦੇ ਨੇ ਕਿ ਕੰਨ ਭਰਨ ਆਉਂਦੇ ਨੇ?
ਹੂੰ
ਸਮਝ ਗਏ? ਸਪੀਚ ਹੁੰਦੀ ਹੈ, you understand, ਮਤਲਬ ਕਿ ਸਪੀਚ ਵੱਖਰੀ ਹੁੰਦੀ ਹੈ, ਕੰਨ ਭਰਨ ਵੱਖਰੇ ਹੁੰਦੇ ਨੇ। ਇਹ ਤਾਂ ਲੱਗਦਾ ਜਿਵੇਂ ਕੰਨ ਭਰਨ ਆਉਂਦੇ ਨੇ ਜੀ, ਅਰੇ ਐਸੇ ਨਹੀਂ ਕਰੋਗੇ, ਵੈਸੇ ਹੋ ਜਾਏਗਾ, ਇਹ ਹੋ ਜਾਏਗਾ।
ਜੀ
ਅਰੇ ਬਈ, ਗੱਲਾਂ ਨੇ ਇਹ। ਜਿਵੇਂ ਮੰਥਰਾ ਨੇ ਰਮਾਇਣ ਚ ਕੇਕਈ ਦੇ ਕੰਨ ਭਰੇ ਸੀ ਤੇ ਮਹਾਭਾਰਤ ਸ਼ਕੂਨੀ ਨੇ ਉਹ ਕੀ ਕੀ ਦਾ ਦੁਰਯੋਧਨ ਦੇ ਕੰਨ ਭਰੇ ਸੀ, ਰਿਜ਼ਲਟ ਕੀ ਹੋਇਆ ਸੀ? ਕੰਨ ਭਰਨ ਦਾ, ਇਹ ਕੰਨ ਭਰਨ ਆਉਂਦੇ ਔਰ ਜਿਨ੍ਹਾਂ ਦੇ ਕੰਨ ਭਰੇ ਜਾਣ, ਉਹਦਾ ਰਿਜ਼ਲਟ ਕੀ ਸੀ? ਰਮਾਇਣ ਦੇ ਵੇਖੋ, ਉਹਦੇ ਬਾਅਦ ਰਮਾਇਣ ਰਾਮ ਰਾਜ ਸੁੱਖ ਹੋਇਆ ਹੀ ਨਹੀਂ ਸੀ। ਉਹ ਜੰਗਲਾਂ 'ਚ ਗਏ, ਉਹਦੇ ਬਾਅਦ ਤੁਹਾਡੇ ਸਾਹਮਣੇ ਵੇ।
ਹੂੰ
ਔਰ ਮਹਾਭਾਰਤ ਲੈ ਲਓ, ਸ਼ਕੂਨੀ ਨੇ ਕੰਨ ਭਰੇ, ਹੋਇਆ ਕੀ? ਉਸ ਜ਼ਮਾਨੇ 'ਚ ਸਾਰੀ ਦੁਨੀਆ ਮਿਟ ਗਈ ਸੀ।
ਜੀ।
ਵੀ ਤੁਸੀਂ ਆਏ ਹੋ ਇਸ ਤੇ ਦੱਸੋ, what have you done for the country? ਕੋਈ ਗੱਲ ਨਹੀਂ, ਪੁਰਾਣੀਆਂ ਗੱਲਾਂ।
ਹੂੰ
ਅੱਛਾ, ਫਿਰ ਉੱਤੋਂ ਜਿਹੜੇ ਦੋ ਗੱਲਾਂ ਕਲੀਅਰਲੀ ਕਹਿ ਕੇ ਗਏ ਜੀ, ਸਿੱਖਾਂ ਦੇ ਨਾਲ ਮੇਰਾ ਖੂਨ ਦਾ ਰਿਸ਼ਤਾ ਹੈ।
ਹੂੰ
ਕਮਾਲ ਦੀ ਗੱਲ ਹੈ, ਨਾਂ ਲਾ ਦਿੱਤਾ ਆਪਣੇ ਆਪਣਾ ਜਿਹੜੇ ਪੰਜ ਪਿਆਰਿਆਂ ਚੋਂ ਇੱਕ ਪਿਆਰੇ ਸੀ।
ਪੰਜ ਪਿਆਰਿਆਂ ਦਾ, ਬਿਲਕੁਲ।
ਤੇ ਖੂਨ ਦਾ ਰਿਸ਼ਤਾ ਸ਼ੁਰੂ ਕਰੋ। ਸੱਠ ਹਜ਼ਾਰ, ਸੱਠ ਹਜ਼ਾਰ ਨੂੰ ਸਾਡਾ ਪੰਜਾਬੀ ਸਿੱਖ ਪਰਿਵਾਰ ਉੱਥੇ ਨੇ ਰਾਜਸਥਾਨ 'ਚ, ਸੌਰੀ, ਗੁਜਰਾਤ ਦੇ ਵਿੱਚ। ਇਹਨਾਂ ਨੇ ਆਪ Punjab ਇਨਵਾਈਟ ਕੀਤਾ ਸੀ ਕਿ ਸਾਡੇ ਇੱਧਰ ਦੀ ਜ਼ਮੀਨ ਬੰਜਰ ਹੈ, ਤੁਸੀਂ ਮਿਹਨਤੀ ਲੋਕ ਹੋ, ਇਹਨੂੰ ਆਬਾਦ ਕਰੋ।
ਆਬਾਦ ਕਰੋ ਆਣ ਕੇ। ਹੂੰ ਉਹ ਤੋਂ ਕੱਢੀ ਜਾ ਰਹੇ ਹੁਣ।
ਜਸਟ ਲਾਈਕ ਯੂਪੀ ਦਾ ਜਸਟ ਲਾਈਕ ਯੂਪੀ ਦਾ ਤਰਾਈ ਏਰੀਆ, ਸੁਣ ਲਓ ਪੂਰੀ ਗੱਲ, ਉਹ ਯੂਪੀ ਦਾ ਤਰਾਈ ਏਰੀਆ।
ਹੂੰ
ਤਾਂ ਜਦੋਂ ਉੱਥੋਂ ਦੀ ਜ਼ਮੀਨ ਆਬਾਦ ਹੋ ਗਈ, ਉੱਥੇ ਫਸਲਾਂ ਹੋਣੀਆਂ ਸ਼ੁਰੂ ਹੋ ਗਈਆਂ and then they were kicked out. ਅੱਜ ਵੀ ਸੁਪਰੀਮ ਕੋਰਟ ਕੋਰਸ ਚੱਲਦਾ ਪਿਆ, ਕੇਸ ਚੱਲਦਾ ਪਿਆ। ਇੱਕ ਤੇ ਪਿਆਰ ਨੰਬਰ ਇਹ ਹੋ ਗਿਆ। ਦੂਜਾ ਆਪਣਾ ਕਿਸਾਨ ਅੰਦੋਲਨ ਵਨ ਚ ਸੱਤ ਸੌ ਬਾਈ ਜਾਨਾਂ ਗਈ, ਸੱਤ ਸੌ ਤੇਤੀ ਜਾਨਾਂ ਗਈਆਂ। ਐਂਡ ਲੇਟੈਸਟ ਲੇਟੈਸਟ ਜਿਹੜਾ ਹੁਣ ਆਪਣਾ ਹੋਇਆ ਸ਼ੰਭੂ ਬਾਰਡਰ ਤੇ, ਫਿਊ ਮੰਥਸ ਬੈਕ, ਚੌਵੀ ਜਾਨਾਂ ਇਹਦੇ 'ਚ ਗਈਆਂ। ਕਿਵੇਂ? ਅਤੇ ਫਿਰ ਇੱਕ ਮੁੰਡੇ ਨੂੰ ਤੇ ਡੇ ਲਾਈਟ ਮਰਡਰ ਕੀਤਾ ਐਂਡ ਦੂਜੇ ਨੂੰ ਬੋਰੇ 'ਚ ਭਰ ਕੇ ਲੈ ਕੇ, ਬੋਰੇ 'ਚ ਭਰ ਕੇ ਮਾਰ ਕੇ ਉਹਦਾ ਹਾਲ ਕੀਤਾ, ਨਾ ਜਿਉਣ ਜੋਗਾ ਨਾ ਕਰਾ ਕੇ। ਫਿਰ ਤੁਸੀਂ ਉਹਨਾਂ ਦੇ ਜੋ ਉਹਦੇ ਬਾਅਦ ਕਹਿਰ ਸੁੱਟਿਆ ਦਰੋਣਾ ਡਰੋਨ ਦੇ ਨਾਲ ਗੈਸ ਐਂਡ ਕਿਹੜੀ ਉਹ ਕਿਹੜੇ ਮਤਲਬ ਹਰਿਆਣਾ ਦੇ ਪੁਲਿਸ ਅਟੈਕਿੰਗ ਦਾ Punjab ਟੈਰੀਟਰੀ ਆ। ਫਿਰ ਜਿਹੜਾ ਹਿਸਾਬ ਨਾਲ ਸਿਰਫ ਸੜਕਾਂ ਦੇ ਉੱਤੇ ਤੁਸੀਂ ਬੁਲਡੋਜ਼ਰ ਲਾਏ, ਕੀ ਦਾ ਕਿੱਲ ਲਾਏ, ਤਾਰਾਂ ਲਾਈਆਂ, ਪਤਾ ਨਹੀਂ ਕੀ ਕੀ ਕੀਤਾ।
ਹੂੰ
ਇਹ ਕਾਹਦਾ Punjab ਨਾਲ Punjab ਨਾਲ ਤੁਸੀਂ ਪਿਆਰ ਹੋਇਆ? ਤਾਂ ਕਹਿਣ ਦਾ ਮਤਲਬ ਉਹ ਬੋਲੀ ਬੋਲੀ ਦੇ ਨਾਲ ਬੋਲ ਵੀ ਚੱਲਣੇ ਚਾਹੀਦੇ ਨੇ, ਠੀਕ ਹੈ।
ਹੂੰ
ਔਰ ਦੂਜੀ ਜਿਹੜੀ ਗੱਲ ਕਹਿ ਗਏ ਕਿ ਜੇ ਮੈਂ ਇਕਹੱਤਰ ਚ ਹੁੰਦਾ ਤੇ ਮੈਂ ਕੀ ਕਹਿੰਦਾ ਸੀ, ਨਨਕਾਣਾ ਸਾਹਿਬ ਦਾ ਏਰੀਆ ਮੈਂ ਲੈ ਲੈਣਾ ਸੀ, ਮਤਲਬ ਮੈਂ ਛੱਡਣਾ ਸੀ।
ਜੀ ਹੂੰ
ਤੇ ਮੇਰਾ ਇੱਕ ਸਵਾਲ ਹੈ ਉਹਨਾਂ ਕੋਲ, I hope you are aware, ਜੇ ਨਹੀਂ ਤੇ ਹਰ ਪੰਜਾਬੀ ਨੂੰ ਪਤਾ ਹੋਣਾ ਚਾਹੀਦਾ, ਹਰ ਇੰਡੀਅਨ ਨੂੰ, ਇਹਨਾਂ ਆਪਣੇ ਇੱਕ ਦੋਸਤ ਲਈ, ਅਦਾਨੀ ਲਈ ਬੰਗਲਾਦੇਸ਼ ਦੇ ਨਾਲ ਜ਼ਮੀਨ ਦਾ ਆਦਾਨ ਪ੍ਰਦਾਨ ਕੀਤਾ। ਹੁਣ ਅਗਲੀ ਗੱਲ ਸੁਣਨ ਵਾਲੀ ਹੈ, ਸਤਾਰਾਂ ਹਜ਼ਾਰ ਏਕੜ ਦਿੱਤਾ ਬੰਗਲਾਦੇਸ਼ ਨੂੰ ਔਰ ਉਹਦੇ ਤੋਂ ਲਿਆ ਦਸ ਹਜ਼ਾਰ।
ਜੀ ਹੂੰ
ਦਿੱਤੇ ਸਤਾਰਾਂ ਹਜ਼ਾਰ ਏਕੜ, ਲਿਆ ਦਸ, ਸੱਤ ਹਜ਼ਾਰ ਏਕੜ ਦੇਸ਼ ਦਾ ਗਵਾ ਦਿੱਤਾ।
ਹੂੰ
ਅੱਛਾ, ਦੂ ਇਹ ਤੇ ਹੋਇਆ ਬੰਗਲਾਦੇਸ਼ ਨਾਲ। Bangladesh is stronger than Indian in Har H D I ਚ। ਪਾਕਿਸਤਾਨ ਨੂੰ ਤੇ ਇੱਕ ਰੁਪਏ ਦੀ ਪੈਸੇ ਮਰਿਆ ਹੈ, ਸਾਡੇ ਨਾਂ ਤੋਂ ਥਰ ਥਰ ਕੰਬਦਾ ਹੈ, ਇਹਨੂੰ ਮੈਂ ਕੰਗਾਲ ਕਰ ਦਿੱਤਾ ਹੈ। ਤੇ ਭਾਈ ਜੇ ਉਹ ਹੁਣ ਕਿਉਂ ਨਹੀਂ ਲੈ ਸਕਦੇ ਉਸੇ ਤੋਂ? ਹੁਣ ਤੁਸੀਂ ਲੈਣ ਦੀ ਗੱਲ ਨਹੀਂ, ਐਡਜਸਟਮੈਂਟ ਕਿਉਂ ਨਹੀਂ ਕਰ ਰਹੇ ਹੋ? ਤਾਂ ਕਹਿਣ ਦਾ ਮਤਲਬ ਇਹ ਵੇਲਾ ਆ ਗਿਆ ਹੁਣ ਹਰ ਬੰਦੇ ਨੂੰ, ਹਰ ਸਟੇਟ ਦੇ ਬੰਦੇ ਨੂੰ ਉਹ ਗੱਲਾਂ 'ਚ ਆਉਂਦਾ ਚਲਾ ਗਿਆ।
ਜੀ
ਇਹ ਹਮੇਸ਼ਾ ਪੋਲੀਟੀਸ਼ੀਅਨ ਜਿਹੜੇ ਹੁਣ ਨਵੇਂ ਨੇ, ਸਾਡੇ ਲੀਡਰ ਦੇ ਖਤਮ ਹੋ ਗਏ, ਇਹ ਤੁਹਾਨੂੰ ਸਬਜ਼ ਬਾਜ ਵਿਖਾਉਣਗੇ, ਇਹਨਾਂ ਤੋਂ ਬਾਹਰ ਨਿਕਲੋ।
ਹੂੰ
ਹੁਣ ਹਰ ਬੰਦੇ ਕੋਲ ਸਾਰੀ ਇਨਫੋਰਮੇਸ਼ਨ ਹੈ, ਜੇ ਮੈਂ ਕਹਿੰਦਾ ਨੌਲੇਜ ਨਹੀਂ, ਇਨਫੋਰਮੇਸ਼ਨ ਤੇ ਹੈਗੀ ਹੈ ਨਾ, ਤੇ ਅੱਖਾਂ ਨਾਲ ਖੋਲ ਕੇ ਵੇਖੋ ਹੋ ਕੀ ਰਿਹਾ, ਤੁਹਾਨੂੰ ਆਪਣੀਆਂ ਡਿਸੀਜਨ ਲੈਣੀਆਂ ਪੈਣਗੀਆਂ।
ਜੀ ਹੂੰ
ਪੁਰਾਣੇ ਬੰਦੇ ਜਿੰਨੇ ਨੇ ਉਹਨਾਂ ਤੁਸੀਂ ਸਾਰੇ ਜਾਣਦੇ ਹੋ, ਉਹ ਸਟੇਟ ਕਿੱਥੇ ਸੀ, ਕਿੱਥੇ ਲਿਆਏ। ਹੁਣ ਅਫਸੋਸ ਦੀ ਗੱਲ ਇਹੀ ਹੈ ਕਿ ਚੁਣਨਾ ਤੇ ਉਹਨਾਂ ਚੋਂ ਹੀ ਪੈਣਾ ਹੈ। ਤੇ ਹੁਣ ਤੁਸੀਂ ਉਹਨਾਂ ਚੋਂ ਦੇਖ ਲਓ ਕੀ ਕਹਿੰਦੇ ਨੇ, ਜਿਵੇਂ
ਕੈਪਟਨ ਸਾਹਿਬ, ਇੱਕ ਬੜੀ ਬੜੀ ਅਹਿਮ ਚੀਜ਼ ਹੈ ਇੱਥੇ ਜੋੜਦਾ ਚੱਲਾਂ ਮੈਂ। ਤੁਸੀਂ ਜਿਵੇਂ ਜ਼ਿਕਰ ਕਰ ਰਹੇ ਹੋ ਕਿ ਬੜੀ ਅਹਿਮ ਟਿੱਪਣੀ ਮੈਨੂੰ ਲੱਗੀ, ਕਹਿੰਦੇ ਕਿ ਇੱਕ ਤਾਂ ਹੁੰਦਾ ਸਟੇਟਮੈਂਟ ਦੇਣੀ, ਸਪੀਚ ਦੇਣੀ, ਤੇ ਦੂਜੇ ਪਾਸੇ ਹੁੰਦਾ ਕਿ ਕੰਨ ਭਰਨੇ। ਇਹ ਬੜੀ ਅਹਿਮ ਚੀਜ਼ ਕਹੀ ਤੁਸੀਂ।
ਕੰਨ ਭਰਨੇ ਬਿਲਕੁਲ।
ਇਹਦੇ ਇਹਦੇ ਨਾਲ ਇਹਦੇ ਨਾਲ ਬੜੀ ਅਹਿਮ ਚੀਜ਼ ਜੁੜਦੀ ਹੈ। ਅੱਜ ਸੁਨੀਲ ਜਾਖੜ ਵੀ ਪੱਤਰਕਾਰਾਂ ਦੇ ਸਾਹਮਣੇ ਪੇਸ਼ ਹੋਏ, ਕਹਿੰਦੇ ਕਿ ਦੋ ਮਸਲੇ ਬੜੇ ਚੱਕਣ ਵਾਲੇ ਨੇ, ਬੜੇ ਸਮਝਣ ਵਾਲੇ ਨੇ, Punjab ਨਾਲ ਬੜੇ ਜੁੜੇ ਹੋਏ ਨੇ। ਕਹਿੰਦੇ ਇੱਕ ਨਸਲ ਬਚਾਉਣੀ ਤੇ ਦੂਜੀ ਫਸਲ ਬਚਾਉਣੀ। ਹੁਣ ਜਦੋਂ ਭਾਜਪਾ ਦਾ ਵਿਅਕਤੀ ਇਹ ਟਿੱਪਣੀ ਕਰੇ ਕਿ ਨਸਲ ਬਚਾਉਣੀ ਜ਼ਰੂਰੀ ਹੈ ਤੇ ਫਸਲ ਬਚਾਉਣੀ ਜ਼ਰੂਰੀ ਹੈ, ਉਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਭਾਜਪਾ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਕਿ ਨਸਲ ਕਿਸ ਤਰੀਕੇ ਨਾਲ, ਨਸਲਾਂ ਦਾ ਨੁਕਸਾਨ ਕਿਸ ਤਰੀਕੇ ਨਾਲ ਨਸ਼ੇ ਨਾਲ ਹੋ ਰਿਹਾ ਤੇ ਫਸਲ ਦਾ ਕਿਸ ਤਰੀਕੇ ਨਾਲ ਨੁਕਸਾਨ, ਪਿਛਲੇ ਦਿਨਾਂ ਦੇ ਵਿੱਚ ਹੀ ਅੰਦੋਲਨ ਦੇਖਿਆ। ਇਹ ਦੋਹੇ ਟਿੱਪਣੀਆਂ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ?
ਅਫਸੋਸ ਲਫ਼ਜ਼ is too short, too small. ਇਹ ਕਿਹੋ ਜਿਹੀ, ਪਰ ਜਿਹੜਾ ਬੰਦਾ ਕੀ ਕਹਿੰਦਾ ਉਹ ਯਾਰ ਜਿਵੇਂ ਮੱਛੀ ਨੂੰ ਮੱਛੀ ਕਿਵੇਂ ਫੜੀ ਦੀ ਹੈ, ਹੁੱਕ ਪਾ ਕੇ, ਉਹ ਵਿਚਾਰੀ ਰੋਟੀ ਸਮਝ ਕੇ ਆਉਂਦੀ ਹੈ, ਤੁਸੀਂ ਉਹਦੇ ਮੂੰਹ ਦੇ ਵਿੱਚ ਟੰਗਾ ਭਰ ਦਿੰਦੇ ਹੋ।
ਹੂੰ
ਇਹ ਤੇ ਉਹੀ ਗੱਲਾਂ ਹੋ ਗਈਆਂ ਕਿ ਜਦੋਂ ਕਿਸਾਨਾਂ ਦੀ ਤੁਸੀਂ ਕਰਦੇ ਹੋ ਫਸਲ ਦੀ ਗੱਲ, ਨਸਲ ਦੀ ਗੱਲ, ਫਸਲਾਂ ਦਾ ਸੱਤਿਆਨਾਸ਼ ਤੁਸੀਂ ਕਰ ਦਿੱਤਾ।
ਜੀ
ਅਰੇ ਐਮਐਸਪੀ ਕਿਉਂ ਨਹੀਂ ਦੇ ਰਹੇ? ਫਿਰ ਨਸਲ ਕਿਉਂ ਜਾ ਰਹੀ ਹੈ, ਨਸਲ ਖਰਾਬ ਕਿਉਂ ਹੋ ਰਹੀ ਹੈ? ਬਸ ਤੁਸੀਂ ਇਨਕਰੇਜ ਕਰ ਰਹੇ ਹੋ, ਆਈਲੈਟ ਦਿਨ ਦਿਹਾੜੇ ਖੋਲੀ ਜਾ ਰਹੇ ਹੋ, ਇੱਥੇ ਤੁਸੀਂ ਜੌਬ ਕ੍ਰੀਏਟ ਨਹੀਂ ਕਰ ਰਹੇ। ਇੱਕ ਦੇਖੋ, ਕੋਈ ਸ਼ਾਰਟੇਜ ਨਹੀਂ ਹੈ Punjab ਦੇ ਵਿੱਚ ਅੱਜ ਵੀ, ਜੇ ਇੰਪਲੋਇਮੈਂਟ ਦੇਣੀ ਹੋਏ no problem at all. Intentionally ਜਿੱਥੇ ਕਾ ਇੰਡਸਟਰੀ ਬੰਦ ਕਰਾਈ ਜਾ ਰਹੀ ਹੈ ਧੱਕੇ ਨਾਲ ਜੀ। ਇੱਥੇ ਕੀ ਕੀ ਦਾ ਜੀ, ਉਹ ਕੀ ਚਿੱਟਾ ਕੀ ਨਸ਼ਿਆਂ ਦਾ। ਦੇਖੋ, ਨਸ਼ਿਆਂ ਦੀ ਪ੍ਰੋਬਲਮ ਆਲ ਇੰਡੀਆ ਹੈ, ਬੰਗਲੌਰ, ਸਾਊਥ, ਹਰਿਆਣੇ 'ਚ there is ਮੋਰ ਨਸ਼ਾ then ਅਸ, ਪਰ Punjab ਨੂੰ ਬਦਨਾਮ ਕਰੋ ਕਿਉਂ? ਇਸੇ ਬਦਨਾਮੀ ਨਾਲ ਤਾਂ ਕਿ ਇੱਥੇ ਕੋਈ ਇੰਡਸਟਰੀ ਵਾਲਾ ਨਾ ਆਏ, ਇੰਡਸਟਰੀ ਵਾਲਾ ਨਹੀਂ ਆਏਗਾ ਤੇ ਉਹ ਇੰਪਲੋਇਮੈਂਟ ਨਹੀਂ ਹੋਣੀ, ਔਰ ਮੁੰਡਿਆਂ ਨੂੰ ਉਹਦੀ ਕੀ ਇੰਪਲੋਇਮੈਂਟ ਨਹੀਂ ਤੇ ਬੱਚੇ ਬਾਹਰ ਜਾ ਰਹੇ ਨੇ।
ਹੂੰ ਜੀ
ਬਈ ਨਸਲਾਂ ਵੀ ਤੁਸੀਂ ਖਰਾਬ ਕਰ ਰਹੇ ਹੋ, ਫਸਲਾਂ ਵੀ ਤੁਸੀਂ ਖਰਾਬ ਕਰ ਰਹੇ ਹੋ, ਔਰ ਉੱਤੋਂ ਤੁਸੀਂ ਫਿਰ ਉੱਤੋਂ ਬਣਦੇ ਹੋ ਕੀ ਕਹਿੰਦਾ ਬਗਲਾ ਭਗਤ। ਉਹ ਟਾਈਮ ਇਹ ਬੰਦ ਕਰੋ ਜੀ, ਤੁਹਾਨੂੰ ਹੱਥ ਜੋੜ ਕੇ ਸਾਰੇ ਆਪਣੇ ਜਿੰਨੇ ਵੀ ਪੋਲੀਟੀਸ਼ੀਅਨ ਹੈਗੇ ਹੋ, ਇਹ ਇਹ ਸਭ ਬੰਦ ਕਰੋ। ਇਹ ਤੁਸੀਂ ਆਪਣੇ ਆਪ ਨੂੰ ਡੈਮੇਜ ਕਰਨ ਰਹੇ ਹੋ। ਐਂਡ ਕੀ ਕਹਿੰਦਾ, ਸਵਰਗ ਨਰਕ ਸਾਰਾ ਇੱਥੇ ਹੀ ਹੈ। ਅਗਲੇ ਪਿਛਲੇ ਨਤੀਜੇ ਤੁਹਾਡੇ ਸਾਹਮਣੇ ਨੇ, ਕਿੱਥੇ ਕਿੰਨੀਆਂ ਸੀਟਾਂ ਤੇ ਕਿੱਥੇ ਤਿੰਨ ਤੇ ਕਿੱਥੇ ਦੋ ਤੇ ਹੁਣ ਕਿੱਥੇ ਤੇ ਕਿੱਥੇ ਰਹਿ ਗਏ ਆ। ਮਹਾਰਾਜਾ ਸਾਹਿਬ ਨੇ ਗੁਟਕੇ ਦਾ ਆਪਣਾ ਸਿਰ ਤੇ ਲਾ ਕੇ ਲਾਇਆ ਸੀ, ਅੱਜ ਕੀ ਹਾਲ ਹੈ?
ਸਹੁੰ ਖਾਧੀ ਸੀ। ਹੂੰ
ਉਹ ਇਹ ਰੱਬ ਤੋਂ ਡਰੋ, ਰੱਬ ਤੋਂ ਡਰੋ ਯਾਰ, ਹੈ ਨਾ, be a normal human being. ਰੱਬ ਤੋਂ ਡਰਨ ਦੀ ਵੀ ਲੋੜ ਨਹੀਂ ਹੈ, ਬੀ ਅ ਨਾਰਮਲ ਹਿਊਮਨ।
ਹੂੰ
ਕਿਸੇ ਨੂੰ ਕਹਿਣ ਦਾ ਮਤਲਬ ਜੇ ਤੁਸੀਂ
ਪਰ ਦੇਸ਼ ਦੇ ਦੇਸ਼ ਦੇ ਦੇਸ਼ ਦੇ ਪ੍ਰਧਾਨ ਮੰਤਰੀ ਤਾਂ ਅੱਜ ਕੱਲ੍ਹ ਇਹ ਸਟੇਟਮੈਂਟਾਂ ਦੇ ਰਹੇ ਨੇ ਕਿ ਮੈਂ ਬਾਇਓਲੋਜੀਕਲ ਇਨਸਾਨ ਹੈ ਹੀ ਨਹੀਂ। ਉਹ ਕਹਿੰਦੇ ਕਿ ਮੈਨੂੰ ਤਾਂ ਲੱਗਦਾ ਕਿ ਭਗਵਾਨ ਨੇ ਭੇਜਿਆ ਹੋਇਆ। ਇਹਨੂੰ ਲੈ ਕੇ ਵੀ ਬੜੀਆਂ ਟਿੱਪਣੀਆਂ ਹੋ ਰਹੀਆਂ ਨੇ। ਤੁਹਾਡੇ ਧਿਆਨ ਦੇ ਵਿੱਚ ਵੀ ਇਹ ਗੱਲ ਆਈ ਹੋਣੀ ਹੈ, ਪਿਛਲੀਆਂ ਜਿੰਨੇ ਵੀ ਪ੍ਰਧਾਨ ਮੰਤਰੀ ਦੀਆਂ ਇੰਟਰਵਿਊ ਹੋਈਆਂ, ਉਹ ਕਹਿੰਦੇ ਕਿ ਮੈਨੂੰ ਪਰਮਾਤਮਾ ਨੇ ਕਿਸੇ ਖਾਸ ਮਕਸਦ ਲਈ ਭੇਜਿਆ ਹੈਗਾ ਇਸ ਦੁਨੀਆ ਤੇ, ਤਾਂ ਉਹ ਮੈਨੂੰ ਲੱਗਦਾ ਕਿ ਮੈਂ ਮਕਸਦ ਪੂਰਾ ਕਰਨ ਜਾ ਰਿਹਾ ਹਾਂ।
ਔਰ ਨੋਟ ਕਰਨ ਵਾਲੀ ਗੱਲ ਹੈ, ਮੈਂ ਉਹ ਬਾਇਓਲੋਜੀਕਲ ਉਹਦਾ ਪਹਿਲਾਂ ਪਹਿਲਾਂ ਇਹ ਕਹਿੰਦੇ ਜੀ ਮੈਨੂੰ ਭਗਵਾਨ ਨੇ ਕੱਢਿਆ, ਆਮ ਨਾਨ ਬਾਇਓਲੋਜੀਕਲ। ਮੈਨੂੰ ਗੱਲ ਕਿਆ ਸੁਣਨ ਵਾਲੀ ਹੈ ਕਿ ਰੱਬ ਨੇ ਕਿਸੇ ਖਾਸ ਮਕਸਦ ਲਈ ਘੱਲਿਆ। ਹੁਣ ਇਸ ਨੌਲੇਜੀਕਲ ਇਨਸਾਨ ਜਿਹੜਾ ਆਪਣੇ ਆਪ ਰੱਬ ਦਾ ਅਵਤਾਰ ਕਹਿੰਦਾ, ਮੈਂ ਪੁੱਛਣਾ ਵਾਂ ਵਾਈ ਤੂੰ ਆਪਣਾ ਕਹਿੰਦੇ ਨੇ ਮੈਨੂੰ ਖਾਸ ਕੰਮ ਲਈ ਭੇਜਿਆ, ਔਰ ਉਹ ਖਾਸ ਕੰਮ ਦੱਸਦੇ ਕੀ ਨਹੀਂ ਹੋ? ਹੈ ਕੰਮ ਡਿਫਾਈਨ ਨਹੀਂ ਕਰਨਾ, ਰੱਬ ਦਾ ਰੂਪ ਬਣ ਗਏ ਹੋ, ਪਰ ਜੋ ਤੁਹਾਡਾ ਜੋ ਤੁਸੀਂ ਦਸ ਸਾਲ ਚ ਕੀਤਾ ਉਹ ਜੇ ਉਹੀ ਕੰਟੀਨਿਊ ਕਰਨਾ ਹੈ ਤੇ ਫਿਰ ਇਹ ਰੱਬ ਦਾ ਰੂਪ ਨਹੀਂ ਹੈ। ਉਹ ਰਾਹ ਤੋਂ ਰਾਮ ਵੀ ਸੀ ਤੇ ਰਾਮ ਤੋਂ ਰਾਵਣ ਵੀ ਸੀ। Choice is yours. ਇਹ ਤਾਂ what sort of statement is this? ਅੱਛਾ, ਇੱਕ ਵਾਰੀ ਹੋਰ ਇਹ ਮਤਲਬ ਕਿਉਂਕਿ ਇਹ ਪ੍ਰਧਾਨ ਮੰਤਰੀ ਨੇ ਔਰ ਇਹ ਕਹਿ ਰਹੇ ਨੇ ਕਿ ਮੈਂ ਨਾਨ ਬਾਇਓਲੋਜੀਕਲ ਹਾਂ ਤੇ ਆਪਾਂ ਅੱਗੇ ਕੋਈ ਜ਼ਿਆਦਾ ਕਹਿ ਨਹੀਂ ਸਕਦੇ। ਇਹੋ ਹੀ ਸ਼ਬਦ ਮੇਰਾ ਕੋਈ ਦੋਸਤ ਯਾਰ ਕੋਈ ਗਲੀ ਚ ਕਿਤੇ ਪਾਰਟੀ ਬੰਦਾ ਕਰੇ ਤੇ ਲੋਕੀ ਉਹਨੂੰ ਉਹਦੇ ਤੇ ਹੱਸਣਗੇ, ਕਹਿਣਗੇ ਕਾਕਾ ਇੰਜ ਕਰ ਜਾਂ ਤਾਂ ਠੀਕ ਹੈ ਜ਼ਿਆਦਾ ਖਾ ਪੀ ਲਿਆ, ਨਹੀਂ ਤਾਂ ਉਹ ਦਰਵਾਜ਼ਾ ਹੀ ਤੇ ਆਪਣਾ ਟੁਰ ਉਧਰ ਦਾ।
ਹੂੰ ਜੀ
ਇਹਦੇ ਇਹਨਾਂ ਦੇ ਅੱਗੇ ਪ੍ਰਧਾਨ ਮੰਤਰੀ ਲੱਗਿਆ ਤਾਂ this is being tolerated. ਇਹ ਤੋਂ ਵੱਡੀ ਕੀ ਕਹਿੰਦਾ ਇਲੌਜੀਕਲ ਸਟੇਟਮੈਂਟ ਹੋ ਹੀ ਨਹੀਂ ਸਕਦੀ।
ਜੀ ਘੁੰਮਣ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਤਮਾਮ ਖਬਰਾਂ ਤੇ ਚਰਚਾ ਕੀਤੀ, ਸਮਾਂ ਇੰਨੀ ਕੁ ਆਗਿਆ ਦਿੰਦਾ ਸੀ, ਬਹੁਤ ਸ਼ੁਕਰੀਆ ਤੁਹਾਡਾ।
ਤਾਂ ਇਹ ਸਨ ਕੈਪਟਨ ਘੁੰਮਣ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਮਸਲੇ ਬੜੇ ਅਹਿਮ ਸੀਗੇ। ਰਾਮ ਰਹੀਮ ਨੂੰ ਜਿਸ ਤਰੀਕੇ ਨਾਲ ਬਰੀ ਕੀਤਾ ਗਿਆ ਕੇਸ ਦੇ ਵਿੱਚੋਂ, ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਬੜੇ ਸ਼ੰਕੇ ਖੜੇ ਹੋ ਗਏ ਨੇ। ਦੂਜੇ ਪਾਸੇ ਜਿਸ ਤਰੀਕੇ ਨਾਲ ਸਿਆਸੀ ਸਟੇਟਮੈਂਟਾਂ, ਸਿਆਸੀ ਚਰਚਾਵਾਂ ਜਿਹੜੀਆਂ Punjab ਦੇ ਵਿੱਚ ਖਾਸ ਕਰਕੇ ਹੁਣ, ਕਿਉਂਕਿ ਸੱਤਵੀਂ ਗੇੜ ਦੀਆਂ ਚੋਣਾਂ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਗਈਆਂ ਨੇ, ਗਤੀਵਿਧੀਆਂ ਤੇਜ਼ ਹੋ ਗਈਆਂ ਨੇ, ਤਾਂ ਇਸ ਮਾਹੌਲ ਨੂੰ ਕਿਸ ਤਰੀਕੇ ਨਾਲ ਇਹ ਕੈਪਟਨ ਸਾਹਿਬ ਐਨਾਲਿਸਿਸ ਕਰ ਰਹੇ ਸੀਗੇ ਤੇ ਉਹਨਾਂ ਨੇ ਆਪਣਾ ਪੱਖ ਰੱਖਿਆ ਹੈਗਾ। ਤੁਸੀਂ ਇਸ ਨਾਲ ਕਿੰਨਾ ਕੁ ਇਤਫਾਕ ਰੱਖਦੇ ਹੋ, ਕਿੰਨਾ ਕੁ ਇਸ ਬਾਰੇ ਸੋਚ ਰਹੇ ਹੋ ਜਾਂ ਤੁਹਾਡੇ ਮਨ ਦੇ ਵਿੱਚ ਕੀ ਟਿੱਪਣੀਆਂ ਨੇ, ਤੁਸੀਂ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।